ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਸਨ ਭੱਟੀ ਦੇ ਵਿੱਚ। ਹਸਨ ਭੱਟੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਨਾਮ ਆ ਬਾਈ ਦਾ ਬਬਲਜੀਤ ਸਿੰਘ ਢਿੱਲੋਂ ਤੇ ਸ਼ੌਂਕ ਆ ਜੱਟ ਨੂੰ ਪੂਰੇ ਟਿਕਾਣੇ ਦੇ ਜਾਨਵਰਾਂ ਦਾ, ਬਰੀਕੀ ਦੇ ਉੱਤੇ ਕੰਮ ਆ। ਤੇ ਜਦੋਂ ਸ਼ੌਂਕ ਪੁਗਾਉਣ ਦੇ ਲਈ ਨਾ ਕਹਿੰਦੇ ਹੁੰਦੇ ਮਿੱਤਰੋ ਵੀ ਡਾਕਟਰ ਦਾ ਦੇਣਾ ਯੋਗਦਾਨ ਜਿਹੜਾ ਵੱਡਾ ਹੋਣਾ ਜ਼ਰੂਰੀ ਆ। ਤੇ ਫਿਰ ਜਦੋਂ ਸਾਹਮਣੇ ਖੜਾ ਹੋਵੇ ਬਲਜਿੰਦਰ ਵੈਡਿੰਗ ਪਿੰਡ ਵਾਲਾ ਤੇ ਅਗਲੇ ਦੇ ਘਰੇ ਜਾਨਵਰ ਨਾ ਖੜੇ ਹੋਣ ਟਿਕਾਣੇ, ਤਾਂ ਫਿਰ ਤੁਹਾਨੂੰ ਵੀਡੀਓ ਦਾ ਸਵਾਦ ਹੀ ਨਹੀਂ ਆਉਣਾ ਦੇਖਣ ਦਾ। ਇਹ ਸੱਚੀ ਗੱਲ ਆ। ਅੱਜ ਇਸੇ ਤਰ੍ਹਾਂ ਦੀ ਕਹਾਣੀ ਦੇ ਨਾਲ ਰੂਬਰੂ ਹੁੰਨੇ ਆ ਤੁਹਾਡੇ ਲਈ ਮਿੱਤਰੋ। ਆਪਾਂ ਅੱਜ ਦੀ ਕਹਾਣੀ ਜਿਹੜੀ ਇਹ ਪੇਸ਼ ਕਰਾਂਗੇ ਬਾਈ ਬਬਲਜੀਤ ਸਿੰਘ ਢਿੱਲੋਂ ਦੇ ਘਰ ਦੇ ਵਿੱਚੋਂ। ਨਾਲ ਆਪਣੇ ਨਾਲ ਹੀ ਜਾਣਕਾਰੀ ਦੇ ਲਈ, ਜਾਣਕਾਰੀ ਦੇ ਵਿੱਚ ਵਾਧਾ ਕਰਨ ਦੇ ਲਈ ਨਾਲ ਮੌਜੂਦ ਹੋਊਗਾ ਬਾਈ ਬਲਜਿੰਦਰ ਸਿੰਘ ਵੈਡਿੰਗ ਪਿੰਡ ਦਾ। ਤੇ ਮਿੱਤਰੋ ਜਿੰਦਾ ਬਾਈ ਦਾ ਵੱਡਾ ਨਾਮ ਆ ਵੈਟਰਨਰੀ ਪ੍ਰੈਕਟਿਸ ਦੇ ਵਿੱਚ। ਤੇ ਵੈਡਿੰਗ ਪਿੰਡ ਕਿੱਥੇ ਆਉਂਦਾ ਵਾ? ਜਦੋਂ ਤੁਸੀਂ ਮਿੱਤਰੋ ਕੋਟਕਪੂਰੇ ਤੋਂ ਮੁਕਤਸਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ, ਜਿੱਥੇ ਜੇ ਤੁਹਾਡੇ ਧੱਫੜ ਜੇ ਪੈਂਦੇ ਸੀ, ਪਰ ਹੁਣ ਤਾਂ ਮੈਨੂੰ ਮੈਂ ਕਿਸਾਨਾਂ ਨੇ ਉਹ ਵੀ ਬੰਦ ਕੀਤਾ ਹੋਇਆ ਪੱਕੇ ਤੌਰ ਤੇ, ਉਹ ਟੂਲ ਪਲਾਜ਼ੇ ਦੇ ਕੋਲੇ ਵੈਡਿੰਗ ਪਿੰਡ ਆ। ਤੇ ਉੱਥੇ ਬਾਈ ਬਾਈ ਨੇ ਉੱਠ ਕੇ ਮਿਹਨਤ ਕੀਤੀ, ਮਿਹਨਤ ਵੀ ਅਜਿਹੀ ਕੀਤੀ ਵੀ ਜਿਹੜੇ ਘਰ ਦੇ ਵਿੱਚ ਟੀਕਾ ਭਰਿਆ, ਟੀਕਾ ਭਰਨ ਤੋਂ ਬਾਅਦ ਬਾਈ ਨੇ ਨਾਲ ਦੀ ਨਾਲ ਇੱਕ ਕਾਗਜ਼ ਦਿੱਤਾ, ਕਾਰਡ ਦਿੱਤਾ ਬਣਾ ਕੇ। ਹਾਂ, ਤੇ ਮਿੱਤਰੋ ਵੱਡਾ ਨਾਮ ਨਾ ਖੱਟਿਆ ਹੋਇਆ। ਫਿਰ ਇੱਕ ਗੱਲ ਹੋਰ ਖੁਸ਼ੀ ਦੀ ਦੱਸ ਦਿਆਂ, ਪਿੱਛੇ ਜੇ ਵਾਹਵਾ ਸਰਪੰਚੀ ਦੀ ਚਰਚਾ ਹੋਈ ਤੇ ਉਹ ਚਰਚਾ ਦੇ ਵਿੱਚ ਇਸ ਗੱਭਰੂ ਦਾ ਵੀ ਨਾਮ ਸੀਗਾ ਮਿੱਤਰੋ। ਤੇ ਬਾਈ ਨੇ ਵੀ ਤੇਈ ਸਾਲ ਦੀ ਉਮਰ ਦੇ ਵਿੱਚ ਹੀ ਸਰਪੰਚ ਹੈ, ਅਠਾਈ ਸਾਲ ਦੀ ਅਠਾਈ ਸਾਲ ਦੀ ਉਮਰ ਦੇ ਵਿੱਚ ਬਾਈ ਨੇ ਸਰਪੰਚੀ ਦੇ ਵਿੱਚ ਮਿੱਤਰੋ ਮੱਲ ਮਾਰੀ ਹੋਈ ਆ।
ਅਠਾਈ ਸਾਲ ਜੀ, ਅਠਾਈ ਸਾਲ ਦੀ।
ਬਾਈ ਇਸ ਟਾਈਮ ਵੈਡਿੰਗ ਪਿੰਡ ਦੇ ਵਿੱਚ ਸਰਪੰਚ ਵੀ ਆ ਬਾਈ ਮਿੱਤਰੋ। ਤੇ ਆਓ ਕਰਦੇ ਆਂ ਗੱਲਾਂ ਬਾਤਾਂ ਸ਼ੁਰੂਆਤ, ਵੀਡੀਓ ਬਾਹਲੀ ਲੰਮੀ ਨਾ ਕਰੀਏ, ਕਹਾਣੀਆਂ ਪੇਸ਼ ਕਰਦੇ ਆ ਤੁਹਾਡੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਿਓ। ਇਸ ਵੀਡੀਓ ਦੇ ਵਿੱਚ ਇੱਕ ਕੱਟਾ ਪ੍ਰੋਪਰ ਸੀਮਨ ਵਾਲਾ, ਪ੍ਰੋਪਰ ਰਿਕਾਰਡ ਵਾਲਾ, ਚੈਂਪੀਅਨ ਮਾਂ ਦਾ ਬੱਚਾ ਵਿਕਾਊ ਆ, ਉਹ ਤੁਹਾਨੂੰ ਐਂਡ ਤੇ ਵਿਖਾਵਾਂਗੇ।
ਕੱਟੇ ਦਾ ਬਦਲ ਗਏ ਪੈਰ ਪਾਸੇ ਇੱਧਰ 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 ਸਾਈਡ ਤੇ।
ਆਓ ਕਰਦੇ ਬਾਈ ਦੇ ਨਾਲ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਬਬਲਜੀਤ ਬਾਈ, ਕੀ ਹਾਲ ਚਾਲ ਆ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਖੁਸ਼ ਆ? ਓਕੇ ਆ ਜਮਾਂ?
ਹਾਂਜੀ, ਓਕੇ ਓਕੇ।
ਬਬਲਜੀਤ ਬਾਈ ਇੱਕ ਵਾਰੀ ਦੁਬਾਰਾ ਸਤਿ ਸ਼੍ਰੀ ਅਕਾਲ ਦੋਵੇਂ ਹੱਥ ਜੋੜ ਕੇ ਬੁਲਾ।
ਸਤਿ ਸ਼੍ਰੀ ਅਕਾਲ ਬਾਈ ਸਾਰੇ।
ਹਾਂ, ਆ ਹੋਈ ਨਾ ਸਤਿ ਸ਼੍ਰੀ ਅਕਾਲ, ਤੂੰ ਤਾਂ ਟਾਈਮ ਪਾਸ ਜਿਹਾ ਕੀਤਾ ਸੀ ਯਾਰ ਪਹਿਲਾਂ।
ਠੀਕ ਹੈ, ਠੀਕ ਹੈ।
ਹਾਂ, ਅੱਛਾ ਬਬਲਜੀਤ, ਗੱਲ ਇਹ ਹੋਆ ਬਾਈ ਵੀ ਜਾਨਵਰ ਤੂੰ ਰੱਖੀ ਬੈਠਾ ਟਿਕਾਣੇ ਦੇ ਹਨਾ, ਤੇ ਛੁਪਿਆ ਜਿਹਾ ਬੈਠਾ, ਤੈਨੂੰ ਕੱਢਿਆ ਕੁੱਢੇ ਨੇ?
ਹਾਂਜੀ ਹਾਂਜੀ ਹਾਂਜੀ।
ਬਲਜਿੰਦਰ ਬਾਈ ਕਿੱਥੇ ਲੁਕੋਈ ਰੱਖਿਆ ਇਹਨੂੰ ਯਾਰ? ਹੈ ਇਹਨੂੰ?
ਨਹੀਂ ਬਾਈ ਜੀ, ਮੇਲਿਆਂ ਤੇ ਪਹਿਲਾਂ ਆਪਾਂ ਜਾਂਦੇ ਸੀ, ਆਪਣੇ ਜ਼ਿਲ੍ਹਾ ਵਾਈ ਫਰੀਦਕੋਟ ਆਪਾਂ ਜਾਂਦੇ ਰਹੇ ਮੇਲੇ ਤੇ ਜੀ।
ਅੱਛਾ ਠੀਕ ਆ
ਤੇ ਉੱਥੇ ਆਪਣੀ ਇਹ ਬਰੀਡ ਦੇ ਵਿੱਚ ਵੀ ਪਹਿਲੇ ਨੰਬਰ ਤੇ ਆਈ ਸੀ ਆਪਣੀ ਪਹਿਲੇ, ਤੇ ਦੁੱਧ ਚਵਾਈ ਦੀ ਵੀ ਪਹਿਲੇ ਨੰਬਰ ਤੇ ਰਹੀ ਆਪਣੀ ਮੱਝ ਜੀ।
ਜੀ। ਜੀ ਇਹ ਮੱਝ ਹੈ, ਇਹ ਕਿਹੜੇ ਸੰਨ 'ਚ ਜਿੱਤੀ ਹੈ ਵੀਰੇ?
ਹਾਂਜੀ, ਇਹ ਰੱਖ ਇਹ ਦੋ ਹਜ਼ਾਰ ਸੋਲਾਂ
ਬਾਈ ਹੁਣਾਂ ਦੇ ਕੋਲੇ ਹੈਗਾ ਹੀ ਆ ਕਾਰਡ ਦੋ
ਇਹ ਦੋ ਹਜ਼ਾਰ ਸਤਾਰਾਂ ਚ ਜੀ।
ਦੋ ਹਜ਼ਾਰ ਸਤਾਰਾਂ
ਹਜ਼ਾਰ ਸਤਾਰਾਂ ਦੇ ਵਿੱਚ ਹੈ ਕੋਲੇ, ਬਾ ਬਰਾਬਰ ਹੀ ਖੜੇ ਹੋ, ਦੋਵਾਂ ਦੀ ਆਵਾਜ਼ ਆਈ ਜੋ।
ਹਾਂਜੀ ਹਾਂਜੀ, ਇੱਕ ਦੋ ਹਜ਼ਾਰ ਪੰਦਰਾਂ ਦਾ ਜਿੱਤੀ ਹੈ ਜੀ
ਦੋ ਹਜ਼ਾਰ ਪੰਦਰਾਂ ਚ ਦੁੱਧ ਚਵਾਈ ਚ ਪਹਿਲੇ ਨੰਬਰ ਤੇ ਆਈ ਹੈ ਜੀ।
ਕਿੰਨਾ ਦੁੱਧ ਰਿਕਾਰਡ ਕਰਵਾਇਆ ਸੀ ਇਹਨੇ ਬਾਈ?
ਇੱਕੀ ਬਾਈ ਕਿਲੋ ਦਿੱਤਾ ਸੀ।
ਇੱਕੀ ਬਾਈ ਕਿਲੋ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਇਹ ਫਿਰ
ਹਾਂਜੀ ਹਾਂਜੀ। ਇਹ ਸੁੱਕੇ ਦੁੱਧ ਸੀ, ਉਹ ਸੂਈ ਨਹੀਂ ਸੀ, ਉਹ ਬਿਊਟੀ ਸੀਗੀ, ਮਿਲਕ ਬਿਊਟੀ ਜੀ।
ਮਿਲਕ ਬਿਊਟੀ ਦੇ ਵਿੱਚ। ਠੀਕ ਆ ਬਾਈ। ਅੱਛਾ, ਕਿਹੜੇ ਸਾਣ ਦੀ ਧੀ ਆ ਬਾਈ?
ਇਹ ਰਾਕਾ ਬੋਲ ਦਿੱਤੀ ਹੈ ਜੀ।
ਰਾਕੇ ਬੁੱਲ ਦੀ ਧੀ ਆ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ।
ਜਾ ਤੇ ਇਹ ਕਿੰਨਵਾਂ ਸੂਆ ਸੂਣਾ ਐਤਕੀ ਤੇਰੇ ਕੋਲ ਬਾਈ?
ਇਹਨੇ ਦਸਵਾਂ ਸੂਆ ਸੂਣਾ ਜੀ।
ਦਸਵਾਂ ਸੂਆ ਇਹਨੇ ਸੂਣਾ।
ਹਾਂਜੀ।
ਅੱਛਾ, ਇਹ ਦੱਸ ਮੈਨੂੰ ਬਬਲਜੀਤ ਬਾਈ, ਤੈਨੂੰ ਕਿਹੜੇ ਸੰਨ ਦੇ ਵਿੱਚ ਸ਼ੌਂਕ ਪੈ ਗਿਆ ਜੀ ਪਸ਼ੂਆਂ ਦਾ?
ਮੈਨੂੰ ਜੀ ਦੋ ਹਜ਼ਾਰ ਊਂ ਤਾਂ ਜੀ ਪਿਓ ਦਾਦੇ ਆਪਣੇ ਰੱਖਦੇ ਆਏ ਆ ਜੀ, ਤੇ ਉਹ ਮੈਨੂੰ ਜ਼ਿਆਦਾਤਰ ਸ਼ੌਂਕ ਦਸ ਗਿਆਰਾਂ ਚ ਪੈ ਗਿਆ ਸੀ।
ਜੀ ਦਸ ਗਿਆਰਾਂ ਦੇ ਪੈ ਗਏ।
ਹਾਂ, ਨਿੱਕੇ ਹੁੰਦੇ ਪੱਠੇ ਵੱਢਦੇ ਰਹੇ, ਛੋਟੇ ਹੁੰਦੇ ਹੀ ਕੰਮ ਕਰਦੇ ਰਹੇ।
ਹਾਂ ਠੀਕ ਆ।
ਹਾਂਜੀ
ਆਇਆ ਮਾਰਾ ਪੱਠੇ ਵੱਢਦੇ ਮੱਝ ਦੇ ਸੁਪਨੇ ਵੇਚਦਾ ਹਨਾ।
ਹਾਂਜੀ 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 ਹਾਂਜੀ
ਸ਼ੌਂਕ ਸਹੀ ਹੈ, ਖੂਨ ਦੇ ਵਿੱਚ ਹੁੰਦਾ ਬਾਈ ਹਰ ਬੰਦੇ ਦਾ ਖੂਨ ਦੇ ਵਿੱਚ, ਜੇ ਘੋੜੀਆਂ ਦਾ ਸ਼ੌਂਕ ਜਾਂ ਕੁੱਤਿਆਂ ਦਾ ਸ਼ੌਂਕ ਜਿਹੜਾ ਤੈਨੂੰ ਪੈ ਗਿਆ ਉਹਦੇ ਵਿੱਚ, ਚਾਹੇ ਤੈਨੂੰ ਘਾਟਾ ਆ ਜਾਏ ਚਾਹੇ ਤੈਨੂੰ ਨਫਾ ਆ ਜਾਏ, ਪੂਰਾ ਤਾਂ ਕਰੂਗਾ ਬੰਦਾ ਇੱਕ ਵਾਰੀ।
ਹਾਂਜੀ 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 ਹਾਂਜੀ
ਤੇ ਇੱਕ ਗੱਲ ਬਾਬੂ ਜੀ ਤੂੰ ਮੈਨੂੰ ਹੋਰ ਦੱਸ, ਜਾਨਵਰ ਤੂੰ ਸਾਰੇ ਟਿਕਾਣੇ ਦੇ ਖੜੀ ਖੜੀ ਕਰਨਾ ਹਨਾ, ਜਿਵੇਂ ਮੰਨ ਲਾ ਵੱਡੀ ਮੱਝ ਆ ਤੇਰੇ ਕੋਲ ਇੱਕ ਹੋਰ ਖੜੀ ਹੋਈ, ਇਹ ਕਿਹੜੇ ਸੀਮਨ ਦੀ ਆ ਬਾਈ?
ਹਾਂਜੀ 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 ਹਾਂਜੀ। ਇਹ ਜੀ ਐਮ ਉਨੱਤੀ ਦੀ ਹੈ ਜੀ। ਇਹ ਦੂਜੇ ਸੂਏ ਜੀ, ਪਹਿਲੇ ਸੂਏ ਨੇ ਪੰਦਰਾਂ ਕਿਲੋ ਸਾਢੇ ਪੰਦਰਾਂ ਦੁੱਧ ਦਿੱਤਾ, ਇਹ ਕੀ ਸਤਾਰਾਂ ਸਾਢੇ ਸਤਾਰਾਂ ਕੋਲ ਚੱਲ ਰਹੀ, ਦਸਾਂ ਦਿਨਾਂ ਦੀ ਸੂਈ ਹੈ, ਹਜੇ ਕਿਲੋ ਦੋ ਕਿਲੋ ਦੁੱਧ ਹੋਰ ਵਧਣ ਦੀ ਉਮੀਦ ਆ ਜੀ।
ਕਿਲੋ ਦੋ ਕਿਲੋ ਵੀ ਵਧਾਏਂਗੇ, ਐਡਾ ਤਕੜਾ ਟਰੈਕਟਰ ਤੇਰੇ ਨਾਲ ਹੋਵੇ ਤਾਂ ਤੂੰ ਅਜੇ ਕਿਲੋ ਦੋ ਕਿਲੋ ਦੀ ਗੱਲ ਹੀ
ਨਹੀਂ ਜੀ, ਐਵੇਂ ਆਪਾਂ ਕਹਿ ਦਈਏ ਬਾਈ ਕਿਲੋ, ਉਹਦਾ ਕੀ ਫਾਇਦਾ, ਉੱਨੀ ਵੀਹ ਕਿਲੋ ਦੁੱਧ ਦੇ ਦੇ ਵਾਧੂ ਹੈ ਜੀ, ਜਿਹੜੀ ਗੱਲ ਹੈ ਜੀ।
ਹੈਂ।
ਉੱਨੀ ਵੀਹ ਕਿਲੋ ਦੁੱਧ ਬਹੁਤ ਹੁੰਦਾ ਜੀ।
ਠੀਕ ਹੈ। ਅੱਛਾ ਬਬਲਜੀਤ ਬਾਈ, ਗੱਲ ਇਹ ਤਾਂ ਹੋ ਗਈ ਤੇਰੀ ਅਮਨਤੀ ਦੀ, ਮੈਂ ਜਾਂ ਬੱਲੀ ਮੈਂ ਬਾਈ
ਹਾਂਜੀ। ਇਹ ਬੱਲੀ ਮੈਂ ਜੀ ਐ ਗਿਫਟ ਹੀ ਸੀ ਕਿਸੇ ਸੱਜਣ ਮਿੱਤਰ ਨੂੰ ਜੀ, ਰਿਸ਼ਤੇਦਾਰੀ ਚ ਲਿਆਂਦੀ ਸੀ।
ਦੁੱਧ ਕਿੰਨਾ ਦੇ ਦਿੰਦੀ ਆ? ਗਿਫਟ ਤਾਂ ਮੈਂ ਹੁਣ ਮੈਨੂੰ ਕੀ ਪਤਾ ਕਿਹੜਾ ਮੇਰਾ ਤੋਂ
ਇਹ ਦੁੱਧ ਦੂਜੇ ਸੂਏ ਜੀ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਹੈਗਾ ਜੀ।
ਦੁੱਧ ਕਿੰਨਾ ਦਿੰਦੀ? ਹਾਸੇ ਨਾਲ ਨਹੀਂ, ਸਹੀ ਦੱਸ ਦੇ ਮੈਨੂੰ।
ਚੌਦਾਂ ਕਿਲੋ ਦੁੱਧ ਦਿੰਦੀ ਦੋਵਾਂ ਵੇਲਿਆਂ ਦਾ।
ਚੌਦਾਂ ਕਿਲੋ? ਮੈਂ ਤਾਂ ਜ਼ਿਆਦਾ ਸੋਚਦਾ ਹੀ ਯਾਰ।
ਹਾਂਜੀ, ਹੁਣ ਇਸ ਵਾਰ ਚੋਲ ਹੀ ਹੁਣ ਜੀ, ਹੁਣ ਚੋਈ ਹੈ ਇਹ।
ਹੈਂ ਹੁਣ ਚੋਈ ਚੋ ਕਾਹਤੋਂ ਦਿੱਤੀ ਜਦੋਂ ਵੀਡੀਓ ਬਣਾਉ?
ਉਹ ਚੋਤੀ ਜੀ।
ਹਾਂ ਮੈਨੂੰ ਲੱਗਦਾ ਪਤਾ ਤੋਂ ਬੰਦਾ ਖਤਰਨਾਕ ਆ ਤੂੰ ਯਾਰ, ਇਹ ਗੱਲ ਤਾਂ ਮੰਨਣੀ ਪਊਗੀ ਤੇਰੀ।
ਹਾਂਜੀ, ਆ ਆ ਚਾਹ ਚੋਣ ਵਾਲੀ ਹੈ ਜੀ।
ਅੱਛਾ ਹੂੰ ਅੱਛਾ ਬਈ ਬਬਲਜੀਤ, ਚਲੋ ਹਾਸਾ ਮਜ਼ਾਕ ਜ਼ਰੂਰੀ ਆ ਹਨਾ, ਕਹਿੰਦੇ ਹੁੰਦੇ ਆ ਵੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਗੱਲਾਂ ਦਿਲ ਦੀਆਂ ਵੀ ਕਰ ਲੈਣੀਆਂ ਚਾਹੀਦੀਆਂ, ਕਿ ਖੁੰਝੇ ਨਾ ਰਹਿ ਜਾਈਏ, ਕਿਉਂਕਿ ਦਿਲ ਦੇ ਵਿੱਚੋਂ ਕੱਢੀ ਭੜਾਸ ਕਈ ਵਾਰੀ ਕਿਸੇ ਦੇ ਕੰਮ ਆ ਜਾਂਦੀ, ਕਿਸੇ ਨੂੰ ਕੁਝ ਸਿਖਾ ਜਾਂਦੀ ਆ।
ਹਾਂਜੀ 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 ਹਾਂਜੀ
ਇਹ ਹਮੇਸ਼ਾ ਨਿੱਜੀ ਤੌਰ ਤੇ ਸਿੱਖਦੇ ਆਏ, ਸਿਖਾਉਂਦੇ ਰਹੇ ਆ।
ਹਾਂਜੀ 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 ਹਾਂਜੀ।
ਐ ਦੱਸ ਮੈਨੂੰ ਵੀ ਤੇਰੇ ਨਾਲ ਫਿਰ ਯਾਰੀ ਬਲਜਿੰਦਰ ਦੀ ਕਿਹੜੇ ਸੰਨ 'ਚ ਪੈ ਗਈ?
ਮੇਰੇ ਇਹਨਾਂ ਨਾਲ ਯਾਰੀ ਪਈ ਸੀ ਦੋ ਹਜ਼ਾਰ ਇੱਕੀ ਜੀ ਖਣੀ, ਲੋਕਡਾਊਨ ਵਾਲੇ ਪਈ ਸੀ।
ਲੋਕਡਾਊਨ ਵੇਲੇ ਜੀ।
ਹਾਂ ਉਦੋਂ ਕੋਈ ਆਉਂਦਾ ਨਹੀਂ ਹੋਣਾ, ਉਦੋਂ ਬਲਜਿੰਦਰ ਨੂੰ ਫੋਨ ਲਾਇਆ ਨਾ ਤੂੰ ਆ ਪਿੰਡਾਂ ਵਿੱਚ ਪੈ ਗਏ।
ਨਹੀਂ ਜੀ, ਉਦੋਂ ਨਾ ਇਹਨਾਂ ਦੀ ਮੈਂ ਇਹਨਾਂ ਦੀ ਚਰਚਾ ਬਹੁਤ ਸੁਣਦਾ ਸੀ।
ਹਾਂ ਅੱਛਾ
ਉਦੋਂ ਇਹਨਾਂ ਨੇ ਮੈਂ ਟੀਕਾ ਪਰ ਅਸੀਂ ਯੋਗਰਾਜ ਦਾ ਕੱਟਾ ਜੀ ਆਪਣੇ ਘਰੇ ਆਇਆ ਜੀ, ਤੇ ਮੈਨੂੰ ਬਹੁਤ ਬੰਦੇ ਮੰਗਦੇ, ਮੈਨੂੰ ਦੇ ਦੇ, ਆਪਾਂ ਇਹ ਸੇਲ ਨਹੀਂ ਕਰਨਾ ਜੀ, ਆਪਾਂ ਰੱਖਣਾ ਜੀ।
ਅੱਛਾ, ਇਹ ਜੋਗਰਾਜ ਦਾ ਕੱਟਾ ਬਈ ਇਹ, ਕਿਆ ਬਾਤ ਆ ਬਈ ਯਾਰ।
ਇਹ ਯੋਗਰਾਜ ਦਾ ਜੀ, ਇਹਦਾ ਇਹਦਾ ਬਿੱਲ ਵੀ ਆਪਣੇ ਕੋਲੇ ਪਿਆ ਬਾਈ ਦਾ, ਬਿੱਲ ਬਿਨਾਂ ਰਿਕਾਰਡ ਬਿਨਾਂ ਤਾਂ ਸੀਮਨ ਲਾਉਂਦਾ ਹੀ ਨਹੀਂ ਇਹ।
ਅੱਛਾ ਇੱਕ ਗੱਲ, ਇਹ ਤਾਂ ਗੱਲ ਹੈਗੀ ਆ, ਪਤੰਦਰ ਆਧਾਰ ਕਾਰਡ ਵਾਂਗੂ ਉਹਦੇ ਹੀ ਫੜਾ ਦਿੰਦਾ ਕੱਢ ਕੇ ਹਨਾ, ਜੋ ਕਿ ਟੀਕਾ ਵਾ ਚੱਟ ਜੀ ਦਾ ਦੀ ਪਹਿਲਾਂ ਹੀ ਪਈ ਹੁੰਦੀ ਅਗਲੇ।
ਹਾਂਜੀ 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 ਹਾਂਜੀ
ਹੁਣ ਮੱਝ ਬਣਾਉ ਵੇਚਣ ਦੇ ਲਈ ਕਿਸੇ ਦੀ ਵੀਡੀਓ ਬਣਾਉਣੀ ਚਾਹੀਦੀ, ਅਗਲਾ ਪਹਿਲਾਂ ਕੱਢ ਕੇ ਲਿਆ ਕੇ ਫੜਾ ਦਿੰਦਾ ਕਾਰਡ, ਯਾਰ ਚੱਕ ਬਈ ਸਾਬਿਆ ਬਈ ਬਲਜਿੰਦਰ ਨੇ ਦਿੱਤਾ ਹੋਇਆ ਪੂਰਾ ਰਿਕਾਰਡ ਹਨਾ।
ਹਾਂਜੀ ਹਾਂਜੀ ਹਾਂਜੀ।
ਬਲਜਿੰਦਰ ਬਈ ਫਿਰ ਸਤਿ ਸ਼੍ਰੀ ਅਕਾਲ ਬੁਲਾਈਏ, ਬੱਲਾ ਮੈਂ ਲਾ ਫਿਰ ਐ ਨੀ ਗੱਲ ਬਣੀ, ਤੂੰ ਵੀ ਕੱਚੀ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ ਆਪਾਂ, ਆਪਾਂ ਪੱਕੀ ਹੀ ਬੁਲਾਉਣੀ ਆ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ ਜੋ ਮੰਨ ਲਓ ਆਪਣੀ ਵੀਡੀਓ ਦੇ ਵਿੱਚ ਜੁੜੇ ਆ ਜੀ।
ਕੀ ਹਾਲ ਚਾਲ ਹੈ ਬਲਜਿੰਦਰ ਜੀ?
ਹਾਂਜੀ ਹਾਂਜੀ ਸਰਵੇ ਬਾਈ, ਬਹੁਤ ਵਧੀਆ ਸਰਵੇ ਬਾਈ, ਚੜ੍ਹਦੀ ਕਲਾ, ਸੱਚੇ ਪਾਤਸ਼ਾਹ ਦੀ ਕਿਰਪਾ ਜੀ ਪੂਰੀ।
ਹੋਰ ਬਲਜਿੰਦਰ ਬਾਈ, ਘਰ ਪਰਿਵਾਰ ਚੜ੍ਹਦੀ ਕਲਾ ਸਾਰਾ ਪਰਿਵਾਰ? ਚਲੋ ਸ਼ੁਕਰ ਆ ਬਾਈ। ਅੱਛਾ ਬਲਜਿੰਦਰ ਬਾਈ, ਕਹਿੰਦੇ ਹੁੰਦੇ ਨਾ ਆਮ ਫਾਰਮਰ ਨੂੰ, ਆਮ ਕਿਸਾਨ ਨੂੰ ਉਠਾਉਣ ਦੇ ਵਿੱਚ ਡਾਕਟਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ।
ਹਾਂਜੀ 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 ਬਾਈ,
ਇਹ ਨਿੱਜੀ ਤੌਰ ਤੇ ਆ, ਤੇ ਮੈਂ ਇਹ ਚੀਜ਼ ਸੋਚਦਾ ਹੁੰਦਾ ਵੀ ਹੋਣਾ ਨਹੀਂ, ਇਹ ਦੇਣਾ ਵੀ ਚਾਹੀਦਾ ਆਪਣਾ ਨਿੱਜੀ ਫਰਜ਼।
ਹਾਂਜੀ ਬਾਈ, ਜ਼ਰੂਰੀ ਹੈ ਜੀ, ਇਹ ਆਪਣਾ ਇੱਕ ਫਰਜ਼ ਹੈ।
ਹਾਂ
ਗੁਰੂ ਨਾਨਕ ਬਾਬਾ ਜੀ ਜਿਸ ਨੂੰ ਵੀ ਮੰਨ ਲਓ ਕੋਈ ਨਾ ਕੋਈ ਗਿਆਨ ਬਖਸ਼ਦੇ ਆ ਜੀ, ਜੋ ਵੀ ਆਪਣੇ ਹੱਥਾਂ ਦੇ ਵਿੱਚ ਹੁਨਰ ਹੈ, ਚਾਹੇ ਕੋਈ ਡਾਕਟਰੀ ਦਾ ਹੈ, ਚਾਹੇ ਕੋਈ ਮਿਸਤਰੀ ਹੈ, ਚਾਹੇ ਕੋਈ ਡਰਾਈਵਰ ਹੈ, ਹਨਾ ਜੀ, ਉਹਨੂੰ ਉਹ ਪੂਰਾ ਵਧੀਆ ਇਮਾਨਦਾਰੀ ਨਾਲ ਢੰਗ ਤਰੀਕੇ ਨਾਲ ਕਰਨਾ ਚਾਹੀਦਾ ਜੀ।
ਜੀ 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 ਪਰਮਾਤਮਾ ਖੁਸ਼ ਵੀ ਫੇਰ ਹੀ ਹੁੰਦਾ ਵੀ ਮੇਰੇ ਦਿੱਤੇ ਹੁਨਰ ਦੀ ਨੇ ਪਾਲਣਾ ਕੀਤੀ ਆ, ਹਨਾ ਜੀ।
ਹਾਂਜੀ ਹਾਂਜੀ, ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ ਜੀ। ਹਾਂਜੀ ਹਾਂਜੀ ਬਾਈ,
ਹੂੰ ਅੱਛਾ ਬਲਜਿੰਦਰ ਵੀਰੇ, ਤੇਰਾ ਵਾਰ-ਵਾਰ ਸਵਾਗਤ ਆ ਸਾਡੀ ਟੀਮ ਦੇ ਵੱਲੋਂ ਸਾਡੇ ਚੈਨਲ ਦੇ ਉੱਤੇ।
ਧੰਨਵਾਦ।
ਗੱਲ ਇਹ ਆ ਵੀਰੇ ਵੀ ਇਸ ਵੀਰੇ ਦੇ ਨਾਲ ਤੇਰੀ ਯਾਰੀ ਪਈ ਆ ਲੋਕਡਾਊਨ ਦੇ ਵਿੱਚ, ਤੇ ਲੋਕਡਾਊਨ ਦੇ ਵਿੱਚ ਪਤਾ ਤੂੰ ਕਿਹੜੇ ਰਾਵਾਂ ਰੂਵਾਂ ਵੇਚਦੀ ਲੰਘ ਕੇ ਆਇਆ ਇਹਦੇ ਕੋਲ?
ਹਾਂਜੀ ਬਾਈ ਜੀ।
ਪਹਿਲਾਂ ਐਂ ਦੱਸ ਮੈਨੂੰ ਯਾਰ, ਇਹ ਉਹ ਲੰਘਣ ਨਹੀਂ ਦਿੰਦੇ।
ਬਸ ਹੀ ਇਸ ਤਰ੍ਹਾਂ ਹੋ ਜਾਂਦਾ ਸੀ ਜਦੋਂ ਲੋਕਡਾਊਨ ਲੱਗਿਆ ਸੀਗਾ ਜੀ। ਚਲੋ ਸੇਫਟੀ ਤਾਂ ਹਰ ਇੱਕ ਮੰਨ ਲਓ ਇਨਸਾਨ ਨੂੰ ਹੀ ਵਰਤਣੀ ਚਾਹੀਦੀ ਸੀ, ਕਿਉਂਕਿ ਇੱਕ ਉਹ ਜੋ ਕਰੋਨਾ ਦਾ ਦੌਰ ਸੀ, ਬਹੁਤ ਭਿਆਨਕ ਬਿਮਾਰੀ ਸੀ।
ਜੀ ਬਿਲਕੁਲ ਜੀ ਜੀ
ਪਰ ਜਿਹੜਾ ਸਾਡੀ ਫੀਲਡ ਹੈ ਜੀ, ਉਹਨਾਂ ਨਾ ਹੀ ਤਾਂ ਕੋਈ ਫਾਰਮਰ ਆਪਣੇ ਘਰ ਪਸ਼ੂ ਲਿਆ ਸਕਦਾ ਸੀਗਾ, ਹਨਾ ਜੀ।
ਜੀ ਜੀ
ਉਹ ਫਿਰ ਸਾਡੀ ਤਾਂ ਮਜਬੂਰੀ ਸੀ, ਸਾਨੂੰ ਹਰ ਇੱਕ ਫਾਰਮਰ ਕੋਲ ਪਹੁੰਚਣਾ ਪੈਂਦਾ ਸੀ।
ਬਿਲਕੁਲ, ਹਾਂ ਬਿਲਕੁਲ। ਚਲੋ ਐ ਸੀਗਾ ਜੀ।
ਉਹਦੇ ਵਿੱਚ ਸਾਡਾ ਪ੍ਰਸ਼ਾਸਨ ਵੀ ਸਾਥ ਦਿੰਦਾ ਸੀਗਾ।
ਹੂੰ ਬਾਕੀ ਇੱਕ ਗੱਲ ਹੈ ਜੀ ਵੀਰੇ, ਮਤਲਬ ਉਹ ਚੀਜ਼ ਨੇ ਨੁਕਸਾਨ ਵੀ ਲੋਕ ਪੰਜ ਸਾਲ ਪਿੱਛੇ ਸੁੱਟ ਤੇ, ਉਹ ਚੀਜ਼ ਨੇ ਪੰਜ ਤੋਂ ਸੱਤ ਸੱਤ ਸਾਲ ਪਿੱਛੇ ਮਾਰੇ ਲੋਕ ਚੱਕ ਕੇ।
ਹਾਂਜੀ ਹਾਂਜੀ, ਉਹ ਚੀਜ਼ ਦਾ ਬਹੁਤ ਉਹ ਹੋਇਆ ਜੀ। ਹਾਂਜੀ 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 ਹਾਂਜੀ
ਤੇ ਅੱਛਾ ਇੱਕ ਗੱਲ ਹੋਰ ਆ ਵੀਰੇ, ਅੱਜ ਬਾਈ ਦੇ ਕੋਲ ਇੱਕ ਮੈਂ ਸੂਈ ਹੋਈ ਆ ਹੁਣ ਐਮ ਉਨੱਤੀ ਦੀ ਜਿਹੜੀ ਜੀ, ਇਧਰੋਂ ਲੱਗ ਜੇ ਇਹ ਬੱਲੀ ਤੋਂ ਛੱਡ ਕੇ, ਕਿ ਬੱਲੀ ਦਾ ਪਤਾ ਤੈਨੂੰ?
ਹਾਂਜੀ ਬਾਈ ਜੀ। ਹਾਂ, ਇਹ ਅਮਨੰਦੀ ਦੀ ਧੀ ਹੈ ਜੀ। ਤੁਹਾਨੂੰ ਮੈਂ ਇੱਕ ਵਾਰ ਸਾਰਿਆਂ ਦਾ ਹੀ ਰਿਕਾਰਡ ਦੱਸਦਾ ਜੀ। ਹਾਂਜੀ, ਇਹ ਬੱਲੀ ਜਿਹੜੀ ਝੋਟੀ ਹੈ ਜੀ, ਇਹ ਬਾਈ ਨੂੰ ਗਿਫਟ ਦਿੱਤੀ ਸੀਗੀ ਤੇ ਇਹ ਬਾਈ ਨੂੰ ਸ਼ੌਂਕ ਜ਼ਿਆਦੇ ਮੋਰਾ ਬਰੀਡ ਦਾ ਹੀ ਹੈ।
ਜੀ ਜੀ
ਤੇ ਇਹਦੀ ਅਸੀਂ ਚਾਰ ਸੌ ਪਚਵੰਜਾ ਨੰਬਰ ਦਾ ਸੀਮਨ ਲਾਇਆ ਸੀ ਨਾਭੇ ਫਾਰਮ ਦਾ ਜੀ, ਤੇ ਉਹਦਾ ਇਹਨੇ ਕੱਟਾ ਦਿੱਤਾ ਸੀਗਾ ਜੀ।
ਜੀ ਜੀ
ਤੇ ਉਹ ਕੱਟਾ ਆਪਣਾ ਬੀ ਐਫ ਏ ਮੇਲੇ ਤੇ ਨੰਬਰ ਵੀ ਚੱਕਿਆ ਸੀ ਕੱਟੇ ਨੇ।
ਜੀ
ਉਹ ਯਾਰ ਮਿੱਤਰ ਨੂੰ ਹੀ ਗਾਂਹ ਗਿਫਟ ਦੇ ਦਾ ਵੀ ਚਲੋ ਅੱਗੇ ਬਰੀਡ ਦਾ, ਹਨਾ ਜੀ। ਤੇ ਇਹਨੇ ਬਾਰਾਂ ਤੇਰਾਂ ਕਿਲੋ ਦੁੱਧ ਵਧੀਆ ਨਾਰਮਲ, ਜਿਵੇਂ ਮੰਨ ਲਓ ਬਾਈ ਦੀ ਸੰਭਾਲ ਹੈ, ਜਿਵੇਂ ਆਪਾਂ ਆਪਦੀ ਫੀਡ ਬਣਾ ਕੇ ਪਾਉਣੀ ਹੈ ਜੀ, ਹਨਾ, ਉਸ ਢੰਗ ਨਾਲ ਇਹਨੇ ਬਾਰਾਂ ਤੇਰਾਂ ਕਿਲੋ ਦੁੱਧ ਵਧੀਆ ਤੇ ਲੰਮਾ ਟਾਈਮ ਦਿੱਤਾ ਜੀ।
ਜੀ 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 ਇੱਕ ਗੱਲ ਹੋਰ ਇੱਥੇ ਐਡ ਕਰਨੀ ਚਾਹੂੰਗਾ ਆਪਾਂ ਵੀਰੇ, ਇਹ ਹਰ ਇੱਕ ਕਿਸਾਨ ਦਾ ਸਵਾਲ ਹੁੰਦਾ ਵੀ ਫੀਡ ਦਾ ਬਾਰੇ ਤੁਹਾਨੂੰ ਦੱਸਿਆ, ਫੀਡ ਵੀਰੇ ਬਾਬੂ ਜੀ ਬਾਈ ਕਿਹੜੀ ਵਰਤਦਾ ਹੋਊਗਾ, ਤੁਹਾਨੂੰ ਪਤਾ ਕੁਝ ਇਹਦਾ
ਹਾਂਜੀ, ਫੀਡ ਦੇ ਵਿੱਚ ਇਸ ਤਰ੍ਹਾਂ ਜੀ, ਮੰਨ ਲਓ ਜਿਹੜੀਆਂ ਤਾਂ ਹੈਗੀਆਂ ਮੱਝਾਂ ਜੀ, ਹਾਂਜੀ, ਆਪਾਂ ਇਸ ਵੀਡੀਓ ਦੇ ਵਿੱਚ ਨਾ ਮੱਝਾਂ ਦੇ ਲਈ, ਸੱਜਰਾਂ ਲਈ ਤੇ ਤੋਕੜਾਂ ਲਈ ਤੇ ਅਸਰਾਂ ਝੋਟੀਆਂ ਲਈ, ਜਿਹੜੀਆਂ ਜਾਣੀ ਕਿ ਜਾਂ ਗੱਭਣਾ ਜਾਂ ਗੱਭਣਾ ਹੋਣ ਵਾਲੀਆਂ, ਉਹਨਾਂ ਵਾਸਤੇ ਮੈਂ ਤੁਹਾਨੂੰ ਫੀਡ ਫਾਰਮੂਲੇ ਦੇਵਾਂਗਾ।
ਕਿ ਮੌਸਮ ਦੇ ਅਨੁਸਾਰ? ਚਲ ਜੀ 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 ਜੀ
ਤੁਸੀਂ ਇਹ ਵੀਡੀਓ ਦੇ ਵਿੱਚ ਜ਼ਰੂਰ ਜਾਣੀ ਕਿ ਵੀ ਆਪਾਂ ਐਡ ਕਰਾਂਗੇ, ਕਿਉਂਕਿ ਜੇ ਬੋਲ ਕੇ ਦੱਸਦੇ ਆ ਉਹ ਇੰਨਾ ਜਾਣੀ ਕਿ ਦੱਸਿਆ ਨਹੀਂ ਜਾਣਾ ਤੇ ਵੀਡੀਓ ਲੰਮੀ ਹੋ ਜਾਣੀ ਹੈ।
ਹਾਂ ਬਿਲਕੁਲ ਜੀ,
ਠੀਕ ਹੈ ਜੀ।
ਤੇ ਆਪਾਂ ਲਿਖ ਦਾਂਗੇ ਵਿੱਚ ਵੀ ਫਾਰਮੂਲੇ ਲਾ ਦਾਂ ਜੀ।
ਹਾਂਜੀ ਹਾਂਜੀ ਹਾਂਜੀ, ਉਹ ਵਿੱਚ ਤੁਸੀਂ ਲਾ ਦਿਓ ਜੇ, ਤੁਹਾਨੂੰ ਮੈਂ ਚਾਰ ਪੰਜ ਫਾਰਮੂਲੇ ਮੋਟੇ ਅੱਖਰਾਂ 'ਚ ਲਿਖ ਕੇ ਦੇ ਦੂੰਗਾ ਤੇ ਵਧੀਆ ਫਾਰਮਰ ਨੂੰ ਰਿਜ਼ਲਟ ਮਿਲੂਗਾ।
ਜਾ ਬਸ ਠੀਕ ਹੈ ਜੀ, ਤਾਂ ਧੰਨਵਾਦ।
ਹੁਣ ਆ ਜਾਂਦੇ ਹਾਂ ਜੀ ਆਪਾਂ ਕੱਟੇ ਤੇ। ਠੀਕ ਹੈ ਜੀ, ਇਹ ਕੱਟੇ ਦੀ ਉਮਰ ਹੈ ਜੀ ਸਵਾ ਸਾਲ।
ਹਾਂ ਇਹਦੇ ਬਾਰੇ ਦੱਸੀ ਮੈਨੂੰ ਬਾਈ। ਜੀ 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 ਜੀ
ਠੀਕ ਹੈ ਜੀ, ਇਹ ਯੋਗਰਾਜ ਦਾ ਬੱਚਾ ਹੈਗਾ। ਠੀਕ ਹੈ ਜੀ, ਤੇ ਇਹਨੂੰ ਬਹੁਤ ਸ਼ੌਂਕ ਨਾਲ ਰੱਖਿਆ।
ਜੀ
ਤਿੰਨ ਕੱਟੇ ਆਏ ਸੀ, ਇੱਕ ਇਸ ਮੱਝ ਨੇ ਦਿੱਤਾ ਸੀ, ਇੱਕ ਇਹ ਯੋਗਰਾਜ ਵਾਲਾ ਆ ਗਿਆ ਆ ਗਿਆ ਤੇ ਇੱਕ ਉਹ ਐਮ ਚਾਰ ਸੌ ਸੋਲਾਂ ਵਾਲਾ ਆ ਗਿਆ।
ਠੀਕ ਹੈ ਵੀਰੇ।
ਠੀਕ ਹੈ ਜੀ। ਹੁਣ ਇਹਨਾਂ ਦੋਵਾਂ ਚੋਂ ਅਸੀਂ ਡਿਸਾਈਡ ਕੀਤਾ ਵੀ ਇਹਨੂੰ ਘਰੇ ਰੱਖ ਲੈਂਦੇ ਆ, ਉਹਨੂੰ ਅਸੀਂ ਸੇਲ ਕਰ ਲਾਂਗੇ।
ਜੀ। ਠੀਕ ਹੈ ਵੀ ਵੀ ਇੱਕ ਸੇਲ ਕਰਦੇ ਵੀਰੇ।
ਠੀਕ ਹੈ ਜੀ।
ਤੋਰ ਦਈਏ ਮਾੜਾ ਜਿਹਾ, ਤੋਰਦੀ ਕੱਟੇ ਨੂੰ ਬਾਈ।
ਹਾਂਜੀ।
ਹਾਂ, ਤੋਰਦੀ ਵੀਰਾ ਬਣ ਕੇ ਮਾੜਾ ਜਿਹਾ ਕਰੀ ਇਹਨੂੰ ਵਿੱਚ ਹੀ ਇੱਥੇ ਐ ਨੂੰ ਲੈ ਜੀ ਇਹਨੂੰ।
ਇਹ ਮੇਰੇ ਤੋਂ ਨਾ ਹੀ ਕੁਝ ਪਸ਼ੂ ਡਰਦੇ ਵੀ ਐ, ਕਿਉਂਕਿ ਘਰੇ ਜਦੋਂ ਆਉਣੇ ਆ ਤੇ ਇਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਡਾਕਟਰ ਆ ਗਿਆ, ਕੋਈ ਨਾ ਕੋਈ ਟੀਕਾ ਲਾਊਗਾ।
ਹਾਂ ਬਿਲਕੁਲ ਬਾਈ, ਫਾਇਦਾ ਫਰਕ ਵੀਰੇ। ਹਾਂ, ਇਹ ਤਾਂ ਗੱਲ ਹੈਗੀ ਆ ਵੀਰੇ, ਜ਼ਰੂਰ ਇਹ ਚੀਜ਼ ਦਾ ਪੂਰਾ ਹੀ ਪ੍ਰਭਾਵ ਪੈ ਜਾਂਦਾ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਥੋੜਾ ਜਿਹਾ ਮਾੜਾ ਰੰਗ ਬਾਜ ਜਿਹਾ ਬਦਲ ਗਿਆ ਕੱਟਾ ਹਨਾ, ਕੀ ਕਾਰਨ ਬਣਿਆ?
ਹਾਂਜੀ। ਇਹ ਨਹੀਂ, ਜਦੋਂ ਤਿਆਰ ਹੋਇਆ ਬਹੁਤ ਸੋਹਣਾ ਤਿਆਰ ਹੋਊਗਾ ਜੀ।
ਹਾਂ, ਰੰਗ ਤਾਂ ਇਹਦੇ ਹਜੇ ਕੱਢਣੇ ਆ ਕਈ, ਜਿਵੇਂ ਨਿਆਣਾ ਜਵਾਕ ਬੱਚਾ ਕਈ ਰੰਗ ਕੱਢਦਾ ਹੁੰਦਾ ਹਨਾ।
ਹਾਂਜੀ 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 ਹਾਂਜੀ। ਇਹ ਇੱਕ ਦੋ ਵਾਰੀ ਨਾ ਜੀ ਬਿਮਾਰ ਹੋ ਗਿਆ ਸੀਗਾ ਇਹ ਸਰਬੇ ਬਾਈ, ਤੇ ਤਾਂ ਕਰਕੇ ਵੀਕ ਰਹਿ ਗਿਆ।
ਇਹ ਠੀਕ ਹੈ ਜੀ। ਅੱਛਾ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਤਿਆਰ ਮਾਲੀ ਕਰਕੇ ਵੀ ਇਲਾਕੇ ਦੇ ਵਿੱਚ ਸਾਹਣ ਫਲਮਾਉਣ ਦਾ ਇਰਾਦਾ।
ਹਾਂਜੀ, ਚੰਗਾ ਰਿਕਾਰਡ ਦਾ ਕੱਟਾ ਹੈ ਜੀ ਇਹ।
ਠੀਕ ਹੈ ਜੀ।
ਤੇ ਹਾਂ, ਜਿਵੇਂ ਮੰਨ ਲਓ ਵੀ ਹੈ ਜੀ,
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਇਹਦੀ ਮਾਂ ਖੜੀ ਪਹਿਲੇ ਸੂਏ ਦਾ ਜੀ,
ਇਹਦੀ ਮਾਂ ਦਾ ਦੁੱਧ, ਮਾਂ ਇਹਦੀ ਕਿਹੜੀ ਆ ਮੈਂ ਕਿਹਾ ਬਈ?
ਆਹ ਜੀ ਐਮ ਉਨੱਤੀ ਵਾਲੀ ਜੀ।
ਆਹ ਹੀ ਹੈ ਜੀ ਅਮਨ ਪਹਿਲੇ
ਅੱਛਾ, ਇਹ
ਹਾਂਜੀ
ਸੂਏ ਪੰਦਰਾਂ
ਉਨੱਤੀ ਵਾਲੀ, ਠੀਕ।
ਹਾਂਜੀ। ਐਤਕੀ ਇਹ ਸੋਹਣੇ ਦੁੱਧ ਤੇ ਚੱਲੀ ਜਾਂਦੀ ਹੈ, ਸਤਾਰਾਂ ਅਠਾਰਾਂ ਕਿਲੋ ਤੇ ਹੈ।
ਇਹ ਇਹਦੀ ਵੀਰੇ ਲਾਈਵ ਚਵਾਈ ਕਰਵਾ ਦਈਏ
ਕਰਵਾ ਦਿੰਨੇ ਆ ਜੀ ਜਦੋਂ ਤੁਸੀਂ ਕਹੋਗੇ, ਭਾਵੇਂ
ਕਰਵਾ ਦੇ, ਕੋਈ ਗੱਲ ਨਹੀਂ।
ਹਨਾ, ਕਿਉਂਕਿ ਇਹ ਜ਼ਰੂਰੀ ਆ, ਜੇ ਤੂੰ ਫਿਰ ਬੱਚੇ ਦੀ ਕਦਰ ਪਾਉਣੀ ਆ।
ਦੀ ਤੁਸੀਂ ਕੱਲ ਨੂੰ ਹੀ ਆ ਜਾਓ। ਹਾਂਜੀ ਹਾਂਜੀ। ਨਹੀਂ ਜੀ, ਜ਼ਰੂਰ ਕਰਾਵਾਂਗੇ ਜੀ ਲਾਈਵ ਚਵਾਈ, ਜੇ ਤੁਸੀਂ ਕਹੋਗੇ ਤਾਂ ਆਪਾਂ ਭਾਵੇਂ ਕੱਲ ਨੂੰ ਪਰਸੋਂ ਕਦੋਂ ਵੀ ਸਟਾਰਟ ਕਰ ਸਕਦੇ ਆ ਤੁਸੀਂ।
ਹਾਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ, ਬਸ ਤੁਹਾਡੀ ਆਗਿਆ ਹੋਣੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਅੱਛਾ, ਇਹ ਐਮ ਉਨੱਤੀ ਦੀ ਆ ਗਈ ਬਈ।
ਤੇ ਹੁਣ ਹਾਂਜੀ, ਇਹ ਐਮ ਉਨੱਤੀ ਦੀ ਧੀ ਆ ਗਈ ਆ, ਮੈਥੋਂ ਵੇਖਿਓ ਡਰਦੀਆਂ ਜੀ।
ਹੂੰ,
ਤੇ ਇਹ ਆ ਗਈ
ਰਾਖਾ ਵੀ ਖੋਲ
ਤੂੰ ਫਿਰ ਤਾਂ ਆਇਆ ਨਾ ਬਾਈ ਬਲਜਿੰਦਰ ਵੀਰੇ, ਤੂੰ ਸੂਈਆਂ ਖਵਾਉਣਾ ਧੋਣ ਦੇ, ਤੈਨੂੰ ਤਾਂ ਜਾਣਦੀਆਂ ਚੰਗੀ ਤੌਰ ਤੇ।
ਜੀ ਹਾਂਜੀ ਸਰ ਬਾਈ ਜੀ,
ਆ ਖੋਲ
ਹਾਂ, ਤੋਰ ਆਹ ਖੋਲ ਦੇ ਵੀਰੇ ਐਮ ਉਨੱਤੀ ਵਾਲੀ।
ਇਹਨੂੰ ਇਹਨੂੰ ਵੇਖੋ ਤੁਸੀਂ ਆਪਣਾ ਰਾਕੇ ਦੀ ਧੀ ਨੂੰ।
ਵੱਡੇ ਬਈ ਐਮ ਉਨੱਤੀ ਦੀ ਖੋਲੀ ਇੱਕ ਵਾਰੀ।
ਇੱਕ ਕੋਈ ਨਹੀਂ ਖੋਲ, ਫਿਰ ਹੋਏ ਉਨੱਤੀ ਵਾਲੀ ਖੋਲ ਲੈਣੀ ਹੈ ਜੀ, ਉਹ ਖੋਲ ਲਈ ਬਾਈ।
ਠੀਕ ਹੈ ਵੀ, ਠੀਕ ਹੈ, ਠੀਕ। ਇਹ ਰਾਕੇ ਦੀ ਆ ਗਈ ਹੈ
ਇਹ ਰਾਕੇ ਦੀ ਧੀ ਹੈ ਜੀ, ਜਿਹੜਾ ਏ ਬੀ ਸੀ ਕੋਲ ਜਾ ਵੜਿਆ ਸੀ, ਰਾਜੂ ਦੇ ਨਾਮ ਤੇ ਸੀਮਨ ਆਉਣ ਲੱਗ ਪਿਆ ਸੀ।
ਜੀ। ਜੀ
ਇਹ ਮੁਕਤਸਰ ਮੇਲੇ ਚੋਂ ਸੀਮਾ ਲੈ ਕੇ ਲਾਇਆ ਸੀਗਾ ਜੀ।
ਜੀ
ਤੇ ਇਹਨੇ ਮੰਨ ਲਓ ਪਹਿਲਾਂ ਬਿਊਟੀ ਦੇ ਵਿੱਚ ਅਸਰ ਝੋਟੀ ਜਿੱਤੀ ਜੀ ਇਹ, ਫਿਰ ਜਦੋਂ ਸੂਪੀ ਜੀ ਇਹ ਦੁੱਧ ਚਵਾਈ ਦੇ ਵਿੱਚ ਵੀ ਜਿੱਤੀ ਹੈ ਜੀ, ਤੇ ਇਹ ਦੁੱਧੋਂ ਸੁੱਕੀ ਵੀ ਬਿਊਟੀ ਦੇ ਵਿੱਚ ਜਿੱਤੀ ਹੈ ਜੀ।
ਜੀ ਜੀ ਜੀ।
ਪਹਿਲੇ ਨੰਬਰ
ਤੇ ਇਸ ਵਾਰ ਇਹਨੇ ਜੀ ਦਸਵੇਂ ਸੂਏ ਸੂਣਾ ਜੀ।
ਇਹਨੂੰ ਲੈ ਕੇ ਆਈ ਇਹਨੂੰ ਵੀਰੇ ਜੀ,
ਤੇ ਪਿਛਲੇ ਸਾਲ ਇਹਨੂੰ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਬੰਨ ਪੈ ਗਿਆ ਸੀਗਾ ਜੀ।
ਇਸੇ ਮੈਨੂੰ ਕੀ ਬਾਤ।
ਹਾਂਜੀ, ਸਤਾਈ ਅਠਾਈ ਦਿਨਾਂ ਬਾਅਦ ਜੀ ਇਹਦਾ ਬੰਨ ਖੁੱਲਿਆ ਤੇ ਅਸੀਂ ਬਚਾ ਲਈ ਵਿਚਾਰੀ, ਤੇ ਹੁਣ ਦੁਬਾਰਾ ਇਹ ਗੱਭਣ ਹੋਈ ਵੀ ਹੈ ਜੀ।
ਫਿਰ ਵੀਰੇ ਬਚਾ, ਚਲੋ ਸ਼ੁਕਰ ਹੈ। ਇੱਥੇ ਆ ਕੇ ਵੀ ਫਾਰਮ ਦਾ ਹੌਸਲਾ ਟੁੱਟ ਜਾਂਦਾ ਕਈ ਵਾਰੀ ਹਨਾ ਬਾਈ।
ਹਾਂਜੀ ਹਾਂਜੀ, ਉਹ ਜੋ ਪ੍ਰਮਾਤਮਾ ਨੂੰ ਮਨਜ਼ੂਰ ਜੀ, ਤੇ ਪਰ ਵਾਹਿਗੁਰੂ ਨੇ ਸਾਨੂੰ ਇਹ ਮੋੜ ਕੇ ਦਿੱਤੀ ਜੀ।
ਹੂੰ, ਬਿਲਕੁਲ, ਉਹਦਾ ਆਪਣੀ ਨਹੀਂ ਪਤਾ, ਬਿਲਕੁਲ ਨਹੀਂ ਪਤਾ, ਪਰਮਾਤਮਾ ਦਾ ਬਹੁਤ ਵੱਡੀ ਚੀਜ਼ ਆ ਬਾਈ ਹਨਾ।
ਹਾਂਜੀ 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 ਹਾਂਜੀ। ਤੇ ਹਾਂਜੀ, ਇਹ ਵੀ ਤੋਰ ਦਿੰਦੇ।
ਤੇ ਆਹ ਉਨੱਤੀ ਦੀ ਵੀ ਤੋਰਦੇ ਵੀਰੇ। ਹਾਂ, ਇਹਨੂੰ ਵੀ ਤੋਰਦੇ, ਫੇਰ ਹੀ ਆਪਾਂ ਉਹ ਕਰਦੇ ਆ ਜਿਹੜਾ ਕੱਟਾ ਵੇਚਣਾ ਉਹ ਆਪਾਂ ਐਂਡ ਤੇ ਵਿਖਾਉਣਾ ਆ।
ਹਾਂਜੀ ਹਾਂਜੀ ਬਾਈ ਜੀ।
ਇੱਕ ਇਹਨੂੰ ਬਾਈ ਇਹਨੇ ਸੁੱਖਣਾ ਸੁੱਖ ਸੁੱਖ ਕੇ ਸੁੱਖ ਸੁੱਖ ਕੇ ਹੁਣ ਇਹਦੇ ਘਰੇ ਪਾਈ ਆ ਬਰਕਤ, ਤੇ ਹੁਣ ਬਰਕਤ ਨੇ ਲਿਆਉਂਦੀਆਂ ਨੇਰੀਆਂ, ਤੇ ਆਪਾਂ ਪਾਲਟੀ ਲੈਣ ਦੇ ਲਈ ਅਸੀਂ ਤਾਂ ਹੀ ਟਾਈਮ ਆ ਰੱਖਿਆ ਸੀਗਾ ਵੀ ਮੈਂ ਸ਼ਾਮਾਂ ਦੀਆਂ ਢਲੀਆਂ ਤੇ ਨਾ ਪਾਲਟੀ ਸੋਹਣੀ ਲੱਗਦੀ ਹੁੰਦੀ ਆ। ਤੇ ਅੱਜ ਵੇਖਦੇ ਆ ਕਿਹੜੀ ਕਿੰਦਾ ਪਾਲਟੀ ਆ ਬਬਲ ਜਦੋਂ।
ਸਰਬੇ ਬਾਈ, ਬਾਈ ਕੋਲ ਪੰਜਾਂ ਕੱਟਿਆਂ ਬਾਅਦ ਕੱਟੀ ਆਈ ਹੈ ਜੀ ਉਹ।
ਹਾਂਜੀ, ਹਾਂ, ਪੰਜਾ ਕੱਟਿਆ ਹਨਾ ਕਿਆ ਬਾਈ, ਸਹੀ ਗੱਲ ਆ ਵੀਰੇ ਯਾਰ ਹਨਾ।
ਹਾਂ, ਬੜੀ ਖੁਸ਼ੀ ਹੋਈ ਸਾਨੂੰ, ਤੇ ਉਹ ਵੀ ਤੁਹਾਨੂੰ ਵਿਖਾਉਣੇ ਆ ਜੀ ਵੀਡੀਓ ਦੇ ਵਿੱਚ।
ਹੂੰ, ਵਿਖਾਉਣੇ ਆਪਾਂ ਜ਼ਰੂਰ ਵਿਖਾਵਾਂਗੇ। ਅੱਛਾ ਬਾਈ, ਇੱਕ ਗੱਲ ਦੱਸੀ ਮੈਨੂੰ ਇਹਦੀ ਉਨੱਤੀ ਦੇ ਬਾਰੇ ਦੱਸਣਾ, ਜੇ ਤੂੰ ਇਹਦੀ ਪੂਰੀ ਟਿਕਾ ਕੇ ਸੇਵਾ ਕਰ ਲਵੇਂ, ਜੇ ਹਿਸਾਬ ਤੇ ਮੈਨੂੰ ਅਨੁਮਾਨ ਆ ਵੀ ਵੀਹ ਕਿਲੋ ਨੂੰ ਝੋਟੀ ਹੱਥ ਮਾਰ ਜੂ ਬਾਈ।
ਹਾਂਜੀ ਹਾਂਜੀ ਹਾਂਜੀ। ਸਰਬੇ ਬਾਈ ਜੀ, ਗੱਲਾਂ ਕਈ ਬਣ ਜਾਂਦੀਆਂ।
ਜੀ
ਹੁਣ ਆਪਾਂ ਤੇਤੀ ਕਿਲੋ ਵਾਲੀਆਂ ਹੀ ਵੇਖੀਆਂ ਨੇ, ਆਪਾਂ ਵੀਹ ਕਿਲੋ ਵਾਲੀਆਂ ਵੀ।
ਜੀ
ਮੈਂ ਹਮੇਸ਼ਾ ਇਹ ਸੋਚਦਾ ਹੁੰਦਾ ਜੀ, ਜਿਹੜਾ ਫਾਰਮਰ ਹੈ ਜੀ, ਉਹਦਾ ਉਹੀ ਦੁੱਧ ਸਹੀ ਹੋਊਗਾ ਜਿਹੜਾ ਉਹਨੇ ਘਰ ਦੀ ਫੀਡ ਤੇ, ਜਿਵੇਂ ਲੇਟੀ ਪਾਲੀ, ਘਰ ਦੀ ਬਣਾ ਕੇ ਪਾਲੀ।
ਜੀ। ਹਾਂ ਬਿਲਕੁਲ ਵੀਰੇ, ਨਾਰਮਲ ਖੁਰਾਕ ਤੇ ਚੁਗ ਲਿਆ
ਹਾਂਜੀ, ਅਠਾਰਾਂ ਵੀਹ ਕਿਲੋ ਦੁੱਧ ਬਹੁਤ ਜ਼ਿਆਦਾ ਹੈ ਜੀ।
ਬਹੁਤ ਹੁੰਦਾ ਜੀ, ਜਿਹੜਾ
ਬਹੁਤ ਜ਼ਿਆਦਾ।
ਪਰ ਰੌਲਾ ਇਹ ਗੱਲ ਦਾ ਜੀ, ਅਠਾਰਾਂ ਵੀਹ ਕਿਲੋ ਦੁੱਧ ਹੈ ਜਿਹੜਾ ਪਸ਼ੂ ਘੱਟੋ ਘੱਟ ਛੇ ਸੱਤ ਮਹੀਨਿਆਂ ਤੱਕ ਲੰਮਾ ਮਿਲੇ,
ਬਾਲਟੀ ਬਾਈ ਫਿਰ ਪਤਾ ਲੱਗਦਾ।
ਜੀ ਜੀ
ਠੀਕ ਹੈ ਜੀ। ਜਿਵੇਂ ਕੋਈ ਅਠਾਰਾਂ ਦੇ ਦਾ ਬਣ ਤੋਂ ਬਾਅਦ ਕੋਈ ਭਾਵੇਂ ਦੀ ਦਸ ਕਿਲੋ ਦੋ ਡੰਗਾਂ ਦੇਈ ਜਾਵੇ, ਉਹ ਚੀਜ਼ ਵਧੀਆ ਰਹਿੰਦੀ ਹੈ।
ਜੀ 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 ਹਾਂ ਵੀ ਇਹ ਨਹੀਂ ਗੱਲ ਵੀ ਦੇ ਕੇ ਵੀਹ ਤੇ ਬਾਜੇ ਭੱਜ ਕੇ ਇੱਕ ਟਾਈਮ ਅੱਠ ਕਿਲੋ ਦੇ ਦੇਣਾ, ਉਹ ਸਵਾਦ ਨਹੀਂ
ਜੇ ਚੌਵੀ ਪੱਚੀ ਕਿਲੋ ਚੋਣੇ ਆ ਜੀ, ਹਾਂਜੀ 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 ਬਾਈ ਜੀ, ਜੇ ਚੌਵੀ ਪੱਚੀ ਕਿਲੋ ਆਪਾਂ ਮੰਨ ਲਓ ਚੋਣੇ ਆ ਜੀ, ਤੇ ਜੇ ਉਹ ਮਹੀਨੇ ਬਾਅਦ ਭੱਜ ਗਈ, ਉਹ ਦੁੱਧ ਵੀ ਕਾਹਦਾ ਦੁੱਧ ਹੋਇਆ ਨਾ ਜੀ।
ਜੀ। ਦੁੱਧ ਵੀ ਕਰਦਾ ਬਿਲਕੁਲ ਜੀ।
ਅਠਾਰਾਂ ਵੀਹ ਕਿਲੋ ਦੁੱਧ ਬਹੁਤ ਹੁੰਦਾ। ਉਹ ਗੱਪ ਮਾਰਨ ਨੂੰ ਅਸੀਂ ਕਹਿ ਦਈਏ ਪੱਚੀ ਦੇ ਤਾਂ ਇੰਨੇ, ਤਾਂ ਉਹ ਨਾ ਮਾਰਿਆ ਨਾ ਮਾਰਿਆ।
ਜੀ ਹਾਂ, ਇਹ ਇੱਕ ਗੱਲ ਬਲਜਿੰਦਰ ਵੀਰੇ ਹੋਰ ਐਡ ਕਰਨਾ ਚਾਹੂੰਗਾ ਵੀ ਅੱਜ ਕੱਲ੍ਹ ਨਾ ਆਮ ਜੇ ਫਾਰਮਰ ਜਿਹਨੇ ਨਹੀਂ ਕੁਝ ਕਰਨਾ ਹੁੰਦਾ, ਉਹ ਇਹ ਗੱਲ ਕਹਿੰਦਾ ਵੀ ਇਹ ਕਿੱਤੇ ਦੇ ਵਿੱਚ ਬਚਦਾ ਨਹੀਂ ਕੁਝ, ਹਨਾ।
ਹਾਂਜੀ
ਮੈਂ ਤੂੰ ਵੀ ਘਰਾਂ ਦੇ ਵਿੱਚ ਜਾਂਦਾ, ਮੈਂ ਵੀ ਘਰਾਂ ਦੇ ਵਿੱਚ ਜਾਂਦੇ, ਆਪਾਂ ਦੋਵਾਂ ਦਾ ਆਪਣਾ ਫੀਲਡ ਆ, ਹਨਾ। ਪਰ ਫੀਲਡ ਦੇ ਵਿੱਚ ਤੈਨੂੰ ਇੱਕ ਸਿੱਖਿਆ ਤਾਂ ਜ਼ਰੂਰ ਮਿਲੀ ਹੋਊਗੀ, ਜਦੋਂ ਦੇ ਆ ਟਰੰਪ ਨੇ ਜਹਾਜ਼ ਮੋੜੇ ਉਦੋਂ ਦੇ ਕੱਟੀਆਂ ਵਾਲੇ ਪਾਸੇ ਬੜੇ ਮੋੜੇ ਆ, ਤੈਨੂੰ ਫਰਕ ਪਿਆ ਹੋਊਗਾ ਕਿ
ਬਾਈ ਜੀ, ਇਹ ਚੀਜ਼ ਦਾ ਫਰਕ ਵੀ ਪਿਆ। ਪਰ ਇੱਕ ਸਰ ਵੀ ਬਾਈ ਮੈਂ ਤੁਹਾਡੇ ਥਰੂ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਹੈ ਬਈ, ਬਹੁਤ ਭੈਣ ਭਾਈ ਆ ਜਿਹੜੇ ਕੱਟੀਆਂ ਵੱਛੀਆਂ ਨੂੰ ਫੋਨ ਲਾਉਂਦੇ, ਮੈਨੂੰ ਵੀ ਲਾਉਂਦੇ ਰਹਿੰਦੇ ਆ ਹਨਾ।
ਜੀ? ਲਾਉਂਦੇ ਆ ਬਿਲਕੁਲ ਜੀ, ਹਾਂਜੀ।
ਪਰ ਮੈਂ ਇਹੀ ਗੱਲ ਕਹਿਣਾ ਬਾਈ ਜੀ, ਰਿਕਾਰਡ ਵਾਲੀ ਕੱਟੀ ਵੱਛੀ ਛੇਤੀ ਕਿਤੇ ਕੋਈ ਨਹੀਂ ਵੇਚਦਾ।
ਨਹੀਂ ਵੇਚਦਾ ਬਿਲਕੁਲ ਜੀ ਬਾਈ, ਜਾਂ ਕੋਈ ਵੇਚੂਗਾ ਬਲਜਿੰਦਰ ਵੀਰੇ ਉਹ ਕੀਮਤ ਲਊਗਾ ਕੋਈ।
ਝੂਠ ਮਾਰ ਕੇ ਜਾਂ ਕੋਈ ਉਹ ਵੇਚੀ ਜਾਵੇ, ਉਹ ਲੱਖ ਵੇਚੀ ਜਾਵੇ, ਹਾਂ ਕੀਮਤ ਲੈ ਕੇ ਵੇਚੂਗਾ ਜੀ। ਪਰ ਮੈਂ ਇਹ ਗੱਲ ਕਹਿਣਾ ਵੀ ਬਹੁਤ ਵੀਰ ਭਰਾਵਾਂ ਨੂੰ ਵੀ ਭਾਵੇਂ ਤੁਹਾਡੇ ਕੋਲ ਨਾਰਮਲ ਪਸ਼ੂ ਹੈ, ਚੰਗੇ ਸੀਮਨ ਲਵਾ ਕੇ ਉਹਨਾਂ ਤੋਂ ਤੁਸੀਂ ਚੰਗੇ ਪਸ਼ੂ ਤਿਆਰ ਕਰ ਲਓ।
ਹਾਂ ਜੀ ਜੀ
ਤੁਸੀਂ ਇੱਕ ਰਿਕਾਰਡ ਦੇ ਝੂਠ ਦੇ ਵਿੱਚ ਨਾ ਫਸੋ। ਜੇ ਤੁਹਾਡਾ ਕੋਈ ਭਰੋਸੇਯੋਗ ਬੰਦਾ ਹੈ, ਜਿਹੜਾ ਮੰਨ ਲਓ ਕੋਈ ਹੁੰਦਾ ਆਪਣਾ ਕੋਈ ਲਿਹਾਜੀ ਜਿਹਦਾ ਆਪਣੇ ਸਾਹਮਣੇ ਚਲੋ ਵੱਛੀਆਂ ਕੱਟੀਆਂ ਨੇ ਜਨਮ ਲਿਆ, ਉਹਨਾਂ ਚੋਂ ਦਿੰਦਾ ਤਾਂ ਗੱਲ ਵੱਖਰੀ ਹੈ, ਨਹੀਂ ਤਾਂ ਆਪਦਾ ਜੀ ਪੂਰਾ ਜਾਂਚ ਪਰਖ ਕੇ ਜਾਨਵਰ ਲਓ ਜੀ।
ਜੀ ਜੀ ਹਾਂ, ਮਤਲਬ ਵੀ ਕਹਿਣ ਤੋਂ ਭਾਵ ਜੇਬ ਚੋਂ ਪੈਸੇ ਕੱਢਣ ਤੋਂ ਪਹਿਲਾਂ ਆਪਦੀ ਪਰਖ ਜ਼ਰੂਰ ਕਰਿਆ ਕਰੋ।
ਹਾਂਜੀ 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 ਹਾਂਜੀ
ਇੱਕ ਬਲਜਿੰਦਰ ਵੀਰੇ ਹੋਰ ਗੱਲ ਮੈਂ ਐਡ ਕੀਤੀ ਆ, ਜੇਕਰ ਅੱਜ ਕੱਲ੍ਹ ਕਿਸੇ ਨੇ ਪਸ਼ੂ ਲੈਣਾ ਨਾ, ਟ੍ਰੈਂਡ ਲੈਣਾ, ਜੇ ਚੈਨਲ ਦੇ ਰਾਹੀਂ ਖਰੀਦਦਾ ਤੇ ਉਹ ਦੇਖੋ ਵੀਡੀਓ ਦੇਖਣ ਤੋਂ ਬਾਅਦ ਸਿੱਧਾ ਸੌਦਾ ਕਰਦਾ, ਸੌਦਾ ਕਰਨ ਤੋਂ ਬਾਅਦ ਜਿਹੜੀ ਉਹਦੀ ਅਗਲੀ ਕਾਰਵਾਈ ਹੁੰਦੀ ਚੋਣਾ ਖੋਲ ਕੇ ਤੋੜ ਕੇ ਦੇਖਣਾ, ਕਿਉਂਕਿ ਇਹ ਸਾਰੀ ਚੀਜ਼ਾਂ ਦਾ ਭਰੋਸਾ ਇੱਕ ਮਿੰਟ ਦਾ ਨਹੀਂ।
ਹਾਂਜੀ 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 ਹਾਂਜੀ
ਜੇ ਤਾਂ ਉਹ ਮਾੜੀ ਨਿਕਲ ਗਈ ਤਾਂ ਉਹਨੇ ਪੰਜ ਸੱਤ ਦਿਨ ਪਹਿਲਾਂ ਤਾਂ ਟਰਾਈ ਕਰਨਾ ਉਹ ਮਾਲਕ ਨੂੰ ਜਿਹਦੇ ਤੋਂ ਖਰੀਦੀ ਹੁੰਦੀ ਆ, ਵੀ ਜੇ ਇੱਕ ਤਾਂ ਉਹਨੇ ਕੋਈ ਮੜਾ ਲਈ ਜਾਂ ਕੋਈ ਹੱਲ ਕਰ ਲਿਆ ਫਿਰ ਤਾਂ ਠੀਕ ਆ ਯਾਰ, ਦੂਜਾ ਰਸਤਾ ਫਿਰ ਸਾਡੇ ਸਾਬੇ ਬਾਈ ਆ ਮੈਂ ਲਈ ਸੀ ਤੇਰੇ ਚੈਨਲ ਤੋਂ ਯਾਰ, ਦੁੱਧ ਨਹੀਂ ਦਿੰਦੀ, ਇਹਦਾ ਕੋਈ ਹੱਲ ਕਰਾ।
ਹਾਂਜੀ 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 ਹਾਂ
ਮੈਂ ਤਾਂ ਕਹਿੰਦਾ ਪਰ ਵੱਡੇ ਬਈ ਲਾ ਖੁਰਲੀ ਤੇ ਆ ਗਿਆ, ਪਰ ਤੇਰੇ ਘਰੇ ਬਣਾ ਜਾਣਾ ਵੀਡੀਓ।
ਹਾਂਜੀ। ਇਹ ਨਾ ਸਰ ਵੀ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਬਈ ਜਦੋਂ ਵੀ ਆਪਾਂ ਕੋਈ ਪਸ਼ੂ ਲੈਨੇ ਆ, ਆਪਾਂ ਨੂੰ ਬੜੇ ਬਹੁਤ ਭਰਾ ਹੁੰਦੇ ਜਿਹੜੇ ਇਮਾਨਦਾਰ ਵੀ ਪਏ ਆ।
ਹਾਂ ਹੂੰ ਜੀ ਜੀ
ਜਿਵੇਂ ਮੰਨ ਲਓ ਆਪਾਂ ਨੂੰ ਕਹਿ ਕੇ ਦੇਤੀ ਜੀ ਇਹ ਪੰਦਰਾਂ ਕਿਲੋ ਦਿੱਤਾ, ਚੌਦਾਂ ਦਿੱਤਾ।
ਜੀ
ਕਈ ਵਾਰੀ ਸਰਬੇ ਵੀਰੇ ਕੰਮ ਕੀ ਹੁੰਦਾ ਨਾ, ਅਗਲੇ ਘਰੇ ਜਾਨਵਰ ਜਾ ਕੇ ਕਈ ਵਾਰੀ ਨਹੀਂ ਦੁੱਧ ਦਿੰਦਾ, ਜਾਂ ਕਈ ਵਾਰੀ ਆਪਣੇ ਕੋਲ ਦਸ ਹੀ ਦਿੱਤਾ ਹੁੰਦਾ, ਅਗਲੇ ਕੋਲ ਪੰਦਰਾਂ ਦੇ ਦਿੰਦਾ ਹਨਾ ਜੀ।
ਨਹੀਂ ਦਿੰਦਾ ਵੀਰੇ ਜੀ।
ਇਹ ਤਾਂ ਰੱਬੀ ਸਬੱਬੀ ਮੇਲ ਹੈ ਜੀ, ਕਿਸੇ ਕਰਮ ਵਾਲੇ ਦੇ ਘਰ ਹੀ ਚੰਗੇ ਪਸ਼ੂ ਜਾਂਦੇ ਆ।
ਬਿਲ ਇੱਕ ਗੱਲ ਬਲਜਿੰਦਰ ਵੀਰੇ, ਸੂਏ ਦਾ ਦੁੱਧ ਹੁੰਦਾ, ਕਈ ਵਾਰੀ ਪਿਛਲੇ ਸੂਏ ਬਾਈ ਦੇ ਜਾਂਦੀ ਤੇ ਕਈ ਵਾਰੀ ਆਉਣ ਵਾਲੇ ਸੂਏ ਦੇ ਵਿੱਚ ਦਸ ਹੀ ਰਹਿ ਜਾਂਦਾ ਹੁੰਦਾ ਵੀਰੇ।
ਹਾਂਜੀ ਹਾਂਜੀ, ਆਮ ਜੀ ਗੱਲ ਹੈ ਜੀ, ਇਹ ਆਮ ਹੀ ਹੋ ਜਾਂਦਾ ਜੀ, ਤੇ ਇਹ ਕੋਈ ਉਹ ਨਹੀਂਗਾ।
ਹਾਂ ਵੀ ਬਿਲਕੁਲ,
ਇੱਕ ਨਾ ਸਰ ਵੀ ਬਈ ਥੋੜਾ ਹਨੇਰਾ ਹੁੰਦਾ ਤੇ ਜਿਹੜਾ ਕੱਟਾ ਆਪਾਂ ਸੇਲ ਕਰਨਾ ਉਹਦੇ ਬਾਰੇ ਦੱਸਦੇ ਹਾਂ।
ਹਾਂ ਉਹਦੇ ਬਾਰੇ ਜ਼ਰੂਰ ਗੱਲ ਕਰ ਲਈਏ। ਹਾਂ ਤੇ ਬਾਈ ਬਾਬਾ ਜੀ ਤਾਂ ਫਿਰ ਸਹਿਯੋਗ ਤੈਨੂੰ ਫਿਰ ਸਭ ਤੋਂ ਵੱਧ ਕਿਹੜੇ ਭਰਾ ਦਾ ਜ਼ਿਆਦਾ?
ਹਾਂਜੀ ਹਾਂਜੀ ਹਾਂਜੀ।
ਸਹਿਯੋਗ ਮੈਨੂੰ ਮੇਰੇ ਭਰਾ ਦਾ ਜੀ, ਬਾਹਰ ਆ ਜੀ,
ਉਹ ਬਾਈ ਕੈਨੇਡਾ ਦੇ ਵਿੱਚ
ਠੀਕ ਹੈ, ਕਿਹੜੇ ਦੇਸ਼ ਦੇ ਵਿੱਚ?
ਕਹਿ ਦੇ ਜੀ, ਕੈਨੇਡਾ ਦੇ ਜੀ।
ਹੈ ਜੀ।
ਬਾਈ ਕੈਨੇਡਾ ਦੇ ਵਿੱਚ ਆ।
ਹਾਂਜੀ, ਬਹੁਤ ਸ਼ੌਂਕ ਆ ਉਹਨਾਂ ਨੂੰ ਵੀ ਇਹ ਚੀਜ਼ ਦਾ।
ਹਾਂਜੀ, ਕਹਿ ਦੇ ਉਹਨਾਂ ਦਾ ਕਿ ਫੀਡ ਫੂਡ ਵਧੀਆ ਬਣਾ ਪਾਇਆ ਕਰ
ਉਹਨਾਂ ਦਾ ਨਾਮ ਕੀ ਹੈ? ਵੀਰ ਦਾ ਨਾਮ ਕੀ ਹੈ?
ਹਾਂਜੀ,
ਬਣਾ ਕੇ ਜੀ।
ਉਹ ਉਹ ਵੀਰ ਦਾ ਨਾਮ ਕੀ ਹੈ ਬਾਹਰ?
ਉਹ ਸੁਖਜੀਤ ਸਿੰਘ ਜੀ।
ਸੁਖਜੀਤ ਸਿੰਘ ਢਿੱਲੋਂ, ਹਨਾ?
ਹਾਂਜੀ, ਢਿੱਲੋਂ ਕਬੱਡੀ ਵੀ ਖੇਡਦਾ ਜੀ।
ਠੀਕ ਲੈ ਮਿੱਤਰੋ, ਸੁਖਜੀਤ ਸਿੰਘ ਢਿੱਲੋਂ ਬਾਈ ਤੈਨੂੰ ਵੀ ਠੀਕ ਆ।
ਬਹੁਤ ਸੋਹਣਾ ਕਬੱਡੀ ਦਾ ਖਿਡਾਰੀ ਸੀਗਾ ਬਾਈ, ਤੇ ਕੈਨੇਡਾ ਦੇ ਵਿੱਚ ਹੈ ਜੀ, ਉਹਨਾਂ ਨੂੰ ਵੀ ਬਹੁਤ ਸ਼ੌਂਕ ਆ ਪਸ਼ੂਆਂ ਦਾ।
ਲੈ ਬਾਈ ਸੁਖਜੀਤ ਸਿੰਘ ਢਿੱਲੋਂ ਬਾਈ ਤੈਨੂੰ ਵੀ ਮੁਬਾਰਕਾਂ ਭਰਾਵਾ, ਤੇਰੇ ਭਰਾ ਨੇ ਤੇਰੀ ਕੀਤੀ ਮਿਹਨਤ ਨੂੰ ਸਫਲ ਰੱਖਿਆ, ਆਖੇ ਲੱਗ ਗਿਆ ਵਾ, ਚੰਦਰੇ ਨੇ ਵੇਚ ਬੂਝ ਨਹੀਂ ਦਿੱਤੀਆਂ ਕਿਤੇ, ਇਹ ਸ਼ੁਕਰ ਕਰ ਤੂੰ ਵੀ ਪੈਸੇ ਪੂਹੇ ਦੇ ਲਾਲਚ ਚ ਨਹੀਂ ਆਇਆ, ਇੰਨਾ ਕਿ ਮੱਝ ਦੀ ਕਦਰ ਕੀਤੀ।
ਮੇਰੇ ਨਾਲ ਗੱਲਬਾਤ ਕਰਦੇ ਰਹਿੰਦੇ ਆ, ਬਾਈ ਨਾਲ ਗੱਲਬਾਤ ਕਰਦੇ ਰਹਿੰਦੇ ਆ ਜੀ। ਹਾਂਜੀ ਹਾਂਜੀ ਹਾਂਜੀ,
ਇੱਕ ਗੱਲ ਆ, ਬਾਈ ਨੇ ਰਾਕੇ ਵਾਲੀ ਮੱਝ ਦੀ ਬੜੀ ਕਦਰ ਕਰਦਾ, ਮੈਂ ਮੰਨਣੀ ਪਊਗੀ, ਤੇਰੇ ਦਿਲ ਦੇ ਬਹੁਤ ਕਰੀਬ।
ਵਾਹਿਗੁਰੂ ਦੀ ਕਿਰਪਾ ਨਾਲ ਨਾ ਜੀ। ਹਾਂਜੀ ਹਾਂਜੀ ਹਾਂਜੀ, ਇੱਕ ਨਾਂ ਬਣਾਇਆ ਜੀ ਰਾਕੇ ਵਾਲੀ ਮੱਝ ਨੇ, ਚੰਗਾ
ਹਾਂ
ਮੈਂ ਜਦੋਂ ਮੁਕਤਸਰ ਸਾਹਿਬ ਗਿਆ ਸੀ ਇਹਨੂੰ ਜੀ, ਚੌਥੇ ਨੰਬਰ ਤੇ ਆਈ ਸੀ,
ਰਿਕਾਰਡ ਪੈਦਾ ਕਰਤਾ ਜੀ।
ਜੀ
ਤੇ ਹਰਿਆਣੇ ਵਾਲੇ ਮਗਰ ਮਗਰ ਫਿਰਦੇ ਵੀ ਦਸ ਕਿੰਨੇ ਪੈਸੇ ਲੈਣੇ, ਚੈੱਕ ਕਰਦੇ ਨੇ। ਮੈਂ ਕਿਹਾ ਨਹੀਂ, ਸਰਟੀਫਿਕੇਟ ਜੀ।
ਜੀ, ਆ ਵਿਖਾ ਦਈਏ ਆਪਾਂ। ਹਾਂ, ਇਹ ਚੀਜ਼
ਇਹਦੇ ਵਿੱਚ ਜੀ ਦੁੱਧ ਚਵਾਈ ਮੁਕਾਬਲੇ ਦੇ ਵਿੱਚ ਪਹਿਲਾ ਨੰਬਰ ਚੱਕਿਆ ਜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੀ।
ਜੀ ਜੀ
ਇਹ ਸੀਗੀ ਜਵਾਨੀ ਵੇਲੇ ਜਦੋਂ ਫਸਟ ਆਈ ਹੈ ਜੀ ਅਸਰ ਝੋਟੀ ਇਹ।
ਆ ਕਿਆ ਬਈ ਮਤਲਬ ਠੀਕ ਆ,
ਹਾਂਜੀ ਹਾਂਜੀ। ਤੇ ਆਹ ਸੀਗਾ ਜੀ ਦੁੱਧੋ ਸੁੱਕੀ ਦਾ ਜੀ, ਇਹ ਵੀ ਪਹਿਲਾ ਨਾਮ ਚੱਕਿਆ ਸੀ ਦੋ ਹਜ਼ਾਰ ਸਤਾਰਾਂ ਦੇ
ਸੁੱਕੇ ਦਾ
ਦੁੱਧੋ ਦੁੱਧੋ ਡਰਾਈ ਵੇਲੇ ਹੈ।
ਵਿੱਚ ਫਰੀਦਕੋਟ ਤੋਂ।
ਇਹ ਕਿਹੜੇ ਕਿਹੜੇ ਤੋਂ ਪਸ਼ੂ ਧਨ ਚੈਂਪੀਅਨ ਦੋ ਹਜ਼ਾਰ ਸਤਾਰਾਂ ਫਰੀਦਕੋਟ ਵਿੱਚ।
ਹਾਂਜੀ ਹਾਂਜੀ ਹਾਂਜੀ। ਇਹ ਫਰੀਦਕੋਟ ਤੋਂ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ।
ਇਹ ਇਹ ਸਰਕਾਰੀ ਮੇਲਿਆਂ ਚੋਂ ਸੀ ਹਨਾ ਬਾਈ?
ਹਾਂਜੀ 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 ਹਾਂਜੀ।
ਠੀਕ ਆ ਬਾਈ, ਠੀਕ ਆ ਜੀ।
ਤੇ ਹੁਣ ਜਿਹੜਾ ਕੱਟਾ ਸੇਲ ਕਰਨਾ ਜੀ, ਉਹ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ।
ਹਾਂ, ਲੈ ਕੇ ਆਓ, ਇੱਧਰ ਹੀ ਲੈ ਆਈਏ।
ਬੱਬਲ ਬਾਈ ਕੱਟਾ ਕੱਢੋ ਇੱਧਰ।
ਹਾਂ, ਇੱਥੇ ਲੈ ਆਓ, ਮਾੜਾ ਜਿਹਾ ਨਜ਼ਦੀਕ ਹੀ ਲੈ ਆਇਓ।
ਹਾਂਜੀ, ਇੱਥੇ ਕਿੱਲੇ ਤੇ ਬੰਨ ਦਿਓ ਬੱਬਲ, ਇਹ ਮੈਥੋਂ ਡਰ ਕੇ ਭੱਜੂਗਾ।
ਹਾਂ, ਇੱਥੇ ਬੰਦ ਇਹ। ਅੱਛਾ ਬਲਜਿੰਦਰ ਵੀਰੇ, ਇਹਦੇ ਬਾਰੇ ਮੈਂ ਪੁੱਛਣਾ ਚਾਹੂੰਗਾ, ਇਹ ਕਿਹੜੇ ਸੀਮਨ ਦਾ ਆ ਗਿਆ ਵੀਰੇ?
ਹਾਂਜੀ ਬਾਈ ਜੀ, ਇਹ ਆ ਗਿਆ ਜੀ ਐਮ ਚਾਰ ਸੌ ਸੋਲਾਂ ਦਾ ਜੀ।
ਐਮ ਚਾਰ ਸੌ ਸੋਲਾਂ ਦਾ, ਮੰਨ ਲਾ ਪਿਓ ਵਾਲੇ ਪੱਖ ਤੋਂ ਆ ਗਿਆ ਐਮ ਚਾਰ ਸੌ ਸੋਲਾਂ ਦਾ
ਹਾਂਜੀ ਹਾਂਜੀ। ਤੇ ਮਾਂ ਵਾਲੇ ਪੱਖ ਤੋਂ ਆ ਗਿਆ ਜੀ ਇਹ ਰਾਕੇ ਦੀ ਮੱਝ ਹੈ ਜਿਹੜੀ ਜੀ ਆਪਣੀ ਆ ਰਾਕੇ ਦੀ ਧੀ।
ਜੀ। ਵੱਡੀ ਮੈਂ ਜਿਹੜੀ ਜੇਤੂ ਆ, ਚੈਂਪੀਅਨ ਆ ਜਿਹੜੀ ਰਾਕੇ ਬੁੱਲ ਦਾ, ਇਹ ਦੋਤਾ ਆ ਗਿਆ, ਮਾਂ ਚੈਂਪੀਅਨ ਹੋ ਗਈ ਹਨਾ,
ਹਾਂ ਹਾਂਜੀ ਹਾਂਜੀ, ਯਾਨੀ ਕਿ ਇਹ ਰਾਕੇ ਬੁੱਲ ਦਾ ਦੋਹਤਾ ਆ ਗਿਆ ਜੀ।
ਇੱਕ ਸਾਲ ਦੀ ਉਮਰ ਹੈ ਜੀ।
ਹਾਂਜੀ ਹਾਂਜੀ, ਇਹਦੇ ਆ ਟੈਗ ਪਾਇਆ ਹੋਇਆ ਜੀ ਉੱਪਰ, ਇਹਦੀ ਉਮਰ ਸਾਰਾ ਕੁਝ ਮੈਂਸ਼ਨ ਹੋਇਆ ਹੋਇਆ ਜੀ।
ਇੱਕ ਸਾਲ ਦੀ ਉਮਰ ਆ। ਠੀਕ ਆ, ਮਤਲਬ ਅਗਲਾ ਸਰਚ ਵੀ ਮੰਨ ਲਾ ਸਰਚ ਮਾਰ ਸਕਦਾ ਆ ਕੇ।
ਇਹ ਜਦੋਂ ਜਨਮ ਹੁੰਦਾ ਜੀ ਉਦੋਂ ਹੀ ਅਸੀਂ ਜਾਨਵਰਾਂ ਦੇ ਪਾ ਦਿੰਦੇ ਹਾਂ। ਹਾਂਜੀ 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 ਹਾਂਜੀ
ਠੀਕ ਆ ਬਾਈ। ਅੱਛਾ, ਇੱਕ ਗੱਲ ਹੋਰ ਐਡ ਕਰਨੀ ਚਾਹੂੰਗਾ ਬਲਜਿੰਦਰ ਵੀਰੇ, ਅੱਜ ਇਹ ਵੇਚਣਾ, ਅਗਲਾ ਜੇ ਇਹ ਕੱਟਾ ਖਰੀਦਦਾ, ਕੱਲ ਨੂੰ ਇਹਦੀ ਮਾਂ ਦੀ ਬਾਰੇ ਕੋਈ ਜਾਣ ਚਵਾਈ ਵਗੈਰਾ ਦੇਖਣੀ ਚਾਹੁੰਦਾ, ਦੇਖ ਸਕਦਾ ਖੁੱਲ ਕੇ?
ਹਾਂਜੀ,
ਉਹ ਵੇਖ ਸਕਦਾ, ਸਰਟੀਫਿਕੇਟ ਕੋਲੇ ਆਪਣੇ।
ਦੇਖ ਸਕਦਾ ਜੀ, ਸਾਰਾ ਕੁਝ ਸਰਟੀਫਿਕੇਟ ਕੋਲੇ ਹੈ ਜੀ।
ਜੀ ਜੀ
ਜਿੰਨੀ ਗੱਲ ਕਹੀ ਸਰਵੇ ਵੀਰੇ ਉਹ ਨਹੀਂ ਹੋਈ ਨਿਕਲਣੀ ਹੈ। ਤੇ ਇੱਕ ਗੱਲ ਹੋਰ ਹੈ ਸਰਵੇ ਵੀਰੇ, ਵੀ ਜਿਹੜਾ ਬੰਦਾ ਰੱਖਣ ਵਾਲਾ ਕੋਈ ਸ਼ੌਂਕੀ ਲੈ ਕੇ ਜਾਊਗਾ, ਅਸੀਂ ਮਾਨਤਾ ਨਾਲ ਦੇਵਾਂਗੇ।
ਜੀ ਜੀ
ਇਹ ਗੱਲ ਨਹੀਂ ਵੀ ਆਪਾਂ ਕੋਈ ਇਹਦਾ ਕੋਈ ਵੱਖਰਾ ਰੇਟ ਮੰਗਾਂਗੇ।
ਵੀ ਹਾਂ ਵੀ ਮੰਨ ਲਾ ਜਿੰਨੇ ਦਾ ਧੰਨ ਉਹਨੇ ਦਾ ਦਵਾਂਗੇ।
ਹਾਂ, ਜੋ ਇਹਦਾ ਮੁੱਲ ਹੋਊਗਾ, ਕੀਮਤ ਹੋਊ, ਜੋ ਵੀ ਭਰਾ ਭਰੂਗਾ, ਠੀਕ ਹੈ ਜੀ, ਉਹਨੂੰ ਅਸੀਂ ਪੂਰੇ ਮਾਨਤਾ ਨਾਲ ਦੇਵਾਂਗੇ।
ਜੀ ਜੀ ਜੀ
ਕਿਉਂਕਿ ਇਹ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਕੋਲ ਤਾਂ ਦੋ ਕੱਟੇ ਹੋਣੇ ਕਰਕੇ ਮਜਬੂਰੀ ਹੈ ਜੀ, ਇਹ ਦੇਣਾ ਪੈ ਰਿਹਾ।
ਜੀ ਜੀ
ਤੇ ਪਰ ਜਿੱਥੇ ਗਿਆ ਤੇ ਉਹ ਮੰਨ ਲਓ ਫਾਰਮਰ ਯਾਦ ਕਰੂਗਾ ਵੀ ਸਾਨੂੰ ਚੰਗੇ ਰਿਕਾਰਡ ਦਾ ਕੱਟਾ ਮਿਲਿਆ।
ਵੀ ਕਾਮਯਾਬੀ ਦੀ ਮੰਜ਼ਿਲ ਆ
ਹਾਂਜੀ ਹਾਂਜੀ
ਲੋਕ ਝੂਠ ਮਾਰ ਕੇ ਤਾਂ ਦੇ ਦਿੰਦੇ ਇੰਨਾ ਦੁੱਧ ਮਾਂ ਦਾ ਇੰਨਾ ਜੀ, ਆਪਣਾ ਸਰਟੀਫਿਕੇਟ ਕੋਲੇ ਹੈ ਤੇ ਮਾਂ ਵੀ ਕੋਲੇ ਖੜੀ ਹੈ ਜੀ।
ਮਿੱਚ ਵਾਲਾ ਵੀ ਵਿਦ ਪ੍ਰੂਫ ਦਿੱਤਾ ਆਪਾਂ ਹਨਾ।
ਹਾਂਜੀ ਹਾਂਜੀ।
ਵਿਦ ਪ੍ਰੂਫ ਹੈ ਜੀ, ਗਾਰੰਟੀ ਇਸ ਗੱਲ ਦੀ, ਬਿੱਲ ਵੀ ਆਪਣੇ ਕੋਲੇ ਹੈ ਜੀ।
ਕਿਆ ਬਾਤ ਆ
ਚਾਹੇ ਫਾਰਮਰ ਡੀਐਨਏ ਕਰਾ ਲੇ ਜੀ, ਡੀਐਨਏ ਦਾ ਖਰਚਾ ਵੀ ਦੇ ਦਿਆਂਗੇ ਜੀ।
ਜੀ, ਫੁੱਲ ਗਰੰਟੀ ਆ। ਠੀਕ ਹੈ, ਵੀ ਮਾਂ ਵਾਲੇ ਪੱਖ ਤੋਂ, ਪਿਓ ਵਾਲੇ ਪੱਖ ਤੋਂ ਫੁੱਲ ਗਰੰਟੀ ਨਾਲ ਦਵਾਂਗੇ ਹਨਾ।
ਪੂਰਾ ਵਧੀਆ
ਫੁੱਲ ਗਾਰੰਟੀ, ਫੁੱਲ ਗਾਰੰਟੀ।
ਨਹੀਂ ਠੀਕ ਆ ਬਾਈ।
ਕੱਟਾ ਜੀ ਸਾਰੇ ਪਾਸਿਓਂ।
ਲੈ ਵੀ ਮਿੱਤਰੋ, ਇੱਕ ਵਾਰੀ ਮੈਂ ਦੁਬਾਰਾ ਤੋਂ ਦੱਸਣਾ ਚਾਹੂੰਗਾ ਆਪਦੀ ਜ਼ੁਬਾਨ ਦੇ ਵਿੱਚੋਂ, ਕਈ ਵਾਰ ਤੁਹਾਨੂੰ ਸਮਝ ਨਹੀਂ ਲੱਗਦੀ। ਜਿਹੜੀ ਸਾਹਮਣੇ ਬਾਬੇ ਦੇ ਕੋਲੇ ਮੈਂ ਖੜੀ ਹੋਈ ਹੈ ਬਈ, ਹੱਥ ਮਾਰ ਕੇ ਦੱਸੀ ਜਾ ਕੇ ਮੈਂ ਦੇ, ਇਹ ਮੈਂ ਰਾਕੇ ਬੁੱਲ ਦੀ ਧੀ ਆ, ਚੈਂਪੀਅਨ ਆ ਮਿੱਤਰੋ ਦੋ ਹਜ਼ਾਰ ਸਤਾਰਾਂ ਦੇ ਪੰਦਰਾਂ ਦੇ ਵਿੱਚ ਹਨਾ,
ਹਾਂ,
ਹਾਂ, ਦੋ ਹਜ਼ਾਰ ਸਤਾਰਾਂ ਪੰਦਰਾਂ ਜਿੰਨੇ ਮੇਲਿਆਂ
ਸਤਾਰਾਂ ਦੀ
ਪੰਦਰਾਂ ਸੋਲਾਂ ਸਤਾਰਾਂ ਦੀ ਇਹ ਚੈਂਪੀਅਨ ਆ ਮੈਂ ਮਿੱਤਰੋ।
ਤੇ ਗਈ ਹੈ ਜਿੱਤ ਕੇ ਆਈ ਹੈ ਜੀ।
ਦੁੱਧ ਚਵਾਈ ਦੇ ਵਿੱਚ ਬਾਈ ਕਿਲੋ ਇੱਕੀ ਕਿਲੋ ਦੁੱਧ ਦਾ ਰਿਕਾਰਡ ਜਿਹੜਾ ਇਹਨੇ ਹਾਸਲ ਕੀਤਾ ਹੋਇਆ, ਤੇ ਉਸ ਮਾਂ ਦਾ ਪੁੱਤ ਵਿਕਾਊ ਆ ਮਿੱਤਰੋ ਐਮ ਚਾਰ ਸੌ ਸੋਲਾਂ ਦਾ।
ਸੁੱਕੇ ਸੋਲਾਂ ਦਾ
ਪਿਓ ਵਾਲੇ ਪੱਖ ਤੋਂ ਐਮ ਚਾਰ ਸੌ ਸੋਲਾਂ ਦਾ ਵਿਦ ਰਿਕਾਰਡ ਮਿਲ ਜੂਗਾ ਤੁਹਾਨੂੰ, ਟੋਕਨ ਪਾਏ ਤੇ ਤੁਸੀਂ ਸਰਚ ਮਾਰ ਲੈਣਾ ਵਾ ਮਿੱਤਰੋ।
ਸੋਲਾਂ ਦਾ ਬੱਚਾ ਜੀ।
ਰੇਟ ਬਾਈ ਜੀ ਹੁਣੀ ਫਿਰ ਫੋਨ ਤੇ ਦੱਸਾਂਗੇ ਵੀਰੇ।
ਫੋਨ ਤੇ ਦਾ
ਹਾਂ ਬਬਲਜੀਤ ਬਾਈ ਦੇ ਨੰਬਰ ਸਾਂਝਾ ਕਰ ਦੀ ਇੱਕ ਵਾਰੀ ਜੀ।
ਅਠਾਨਵੇਂ ਇੱਕ ਸਤਵੰਜਾ ਪੰਜ ਚੌਂਤੀ ਚੌਂਤੀ,
ਆ ਮੈਂ ਕਰਾ ਦੀ ਬਾਈ, ਫਿਰ ਮੈਂ ਨੰਬਰ ਸਹੀ ਕਲੀਅਰ ਹੋ ਜੂ।
ਅਠਾਨਵੇਂ ਪੰਜ।
ਅਠਾਨਵੇਂ ਇੱਕ ਸੌ ਸਤਵੰਜਾ ਪੰਜ ਚੌਂਤੀ ਚੌਂਤੀ, ਅਠਾਨਵੇਂ ਇੱਕ ਸਤਵੰਜਾ ਪੰਜ ਚੌਂਤੀ ਚੌਂਤੀ।
ਇੱਕ ਵਾਰੀ ਹੋਰ ਬੋਲ ਦੇ ਵੀਰੇ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਉਹਨਾਂ ਨਾਲ ਗੱਲਬਾਤ। ਹੋਰ ਕੋਈ ਗੱਲਬਾਤ ਕਹਿਣੀ ਹੈ ਤਾਂ ਬਾਈ ਕਹਿ ਸਕਦੇ ਹੁਣ।
ਹੋਰ ਜੀ ਅਸੀਂ ਆਪਦੀ ਉਹ ਬਰਕਤ ਕੀ ਵਿਖਾਉਣੀ ਹੈ ਜੀ, ਜਿਹੜੀ ਸਾਡੇ ਕੋਲ ਇੰਨੇ ਸਮੇਂ ਬਾਅਦ ਆਈ ਹੈ ਜੀ।
ਹਾਂ ਕੱਟੀ ਹਾਂ, ਲੈ ਕੇ ਆਇਓ ਮਾੜਾ ਜਿਹਾ। ਅੱਛਾ ਬਲਜਿੰਦਰ ਬਾਈ, ਫਿਰ ਇਹ ਆਈ ਆ ਹੁਣ ਪੰਜਾਂ ਸਾਲਾਂ ਬਾਅਦ?
ਇਹ ਜੀ ਹਾਂਜੀ, ਇਹ ਗਿਆਰਾਂ ਮਾਰਚ ਦਾ ਇਹਦਾ ਜਨਮ ਹੈ ਜੀ ਇਸ ਦਾ, ਤੇ ਬਹੁਤ ਵਧੀਆ ਸੁਭਾਅ ਦੀ ਹੈ ਜੀ, ਤੇ ਵਾਹਿਗੁਰੂ ਨੇ ਸਾਨੂੰ ਬੜੇ ਟਾਈਮ ਬਾਅਦ ਇਹ ਦਾਤ ਬਖਸ਼ੀ ਹੈ ਜੀ।
ਜੀ ਜੀ ਜੀ
ਇਹਦਾ ਨਾਮ ਅਸੀਂ ਬਰਕਤ ਰੱਖਿਆ ਜੀ, ਤੇ ਇਹਦਾ ਜਿਹੜਾ ਫਾਦਰ ਹੈ ਜੀ ਉਹ ਏ ਬੀ ਸੀ ਦਾ ਮੋਹਰਾ ਬੁੱਲ ਹੈ ਜੀ, ਚਿੰਤਨ, ਇਹ ਉਹਦੀ ਧੀ ਹੈ ਜੀ।
ਜੀ ਜੀ ਜੀ। ਇਹ ਕਿਹੜੇ ਦੀ ਦਿੱਤੀ ਆਖਿਆ ਜੀ?
ਇਹ ਚਿੰਤਨ ਬੁੱਲ ਹੈ ਜੀ ਏ ਬੀ ਸੀ ਵਾਲਿਆਂ ਕੋਲ, ਆਂਧਰਾ ਪ੍ਰਦੇਸ਼ ਵਾਲਾ ਏ ਬੀ ਸੀ ਦਾ ਸੀ ਮਨਾ ਰਿਹਾ ਜੋ।
ਏ ਬੀ ਐਸ ਵੀਰਾ ਵਾਲੇ ਵਾਲਿਆਂ ਦੇ ਕੋਲ ਵੀਰੇ, ਏ ਬੀ ਐਸ ਵੀਰਾ ਵਾਲੇ ਚਿੰਤਨ ਬੁੱਲ ਦੀ ਧੀ ਆ ਗਈ ਇਹ, ਤੇ ਮਾਂ ਆ ਗਈ ਐਮ ਉਨੱਤੀ ਦੀ, ਹਨਾ?
ਹਾਂਜੀ ਹਾਂਜੀ, ਵਾਹਿਗੁਰੂ ਨੇ ਸਾਥ ਦਿੱਤਾ, ਆਉਣ ਵਾਲੇ ਮੇਲਿਆਂ ਦੇ ਵਿੱਚ ਇਹਨੂੰ ਵੀ ਪੇਸ਼ ਕਰਾਂਗੇ ਜੀ।
ਹਾਂ, ਤੇ ਇਹ ਮਾਂ ਦੀ ਧੀ ਦੀ, ਇਸ ਧੀ ਦੀ ਮਾਂ ਸੌਰੀ ਜਲਦੀ ਚਵਾਈ ਦੇ ਵਿੱਚ ਬਾਈ ਨਾਲ ਕਰਕੇ ਗੱਲਬਾਤ ਆਪਾਂ ਤੁਹਾਡੇ ਨਾਲ ਰੂਪ ਰੂਪ ਕਰਾਂਗੇ। ਲੈ ਵੀ ਬਾਈ, ਹਾਂ ਠੀਕ ਆ ਮਿੱਤਰੋ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ ਆ ਬਾਈ ਬਲਜਿੰਦਰ ਵੈਡਿੰਗ ਦੇ ਨਾਲ ਤੇ ਬਾਈ ਬਬਲਜੀਤ ਢਿੱਲੋਂ ਦੇ ਨਾਲ ਤੇ ਬਾਈ ਸੁਖਜੀਤ ਸਿੰਘ ਢਿੱਲੋਂ, ਹਨਾ?
ਹਾਂਜੀ, ਚਵਾਈ ਲਾਈਵ ਚਵਾਈ ਕਰਾਵਾਂਗੇ ਜੀ ਉਹਦੀ ਐਮ ਉਨੱਤੀ ਵਾਲੀ ਧੀ ਦੀ ਜੀ।
ਸੁਖਜੀਤ ਸਿੰਘ ਢਿੱਲੋਂ ਕੈਨੇਡਾ ਬਾਈ, ਉਹਦਾ ਧੰਨਵਾਦ ਆ ਬਾਈ।
ਹਾਂਜੀ ਹਾਂਜੀ,
ਤੇ ਆਹ ਬਾਈ ਚਿਹਰਾ ਤੁਸੀਂ ਇੱਕ ਵਾਰੀ ਇੱਕ ਨੋਟ ਕਰ ਲਓ ਆਪਦੇ ਦਿਲਾਂ ਦੇ ਵਿੱਚ ਕਿ ਜਿਹਨੂੰ ਮਿਹਨਤ ਦਾ ਜਨੂਨ ਉਹ ਹਮੇਸ਼ਾ ਮਿਹਨਤ ਕਰਦਾ ਏ, ਜਿਹਨੇ ਕਰਨਾ ਨਾ ਹੋਵੇ ਕੁਝ ਉਹ ਕਮੈਂਟਾਂ ਦੇ ਵਿੱਚ ਆ ਕੇ ਗੱਲਾਂ ਕਰਦਾ ਏ।
ਧੰਨਵਾਦ ਜੀ ਸਾਰੇ ਭਰਾਵਾਂ ਦਾ ਵੀਡੀਓ।
ਧੰਨਵਾਦ ਬਹੁਤ ਬਹੁਤ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਜਦ ਤੱਕ ਲਈ ਜੁੜੇ ਰਹੋ New Gill Farmer YouTube channel ਦੇ ਨਾਲ।